ਜੰਗ ਲੱਗਣੀ ਪਾਕਿਸਤਾਨ ਦੇ ਨਾਲ ਭਾਰਤ ਦੀ, ਇਹ ਚੰਗਾ ਨਹੀਂ ਹੈ।
ਜੀ ਬਿਲਕੁਲ ਚੰਗਾ ਜੀ।
ਜਿਹੜੇ ਆਮ ਜਨਤਾ ਉਹਦੇ ਵਾਸਤੇ ਮਾੜਾ ਹੀ ਆ।
ਹੂੰ।
ਜਿਹੜੇ ਅਸਲ ਦੋਸ਼ੀ ਨੇ, ਜਿਨ੍ਹਾਂ ਨੇ ਉਹ ਹਮਲਾ ਕੀਤਾ, ਉਹਨਾਂ ਨੂੰ ਮਾਰਨਾ ਚਾਹੀਦਾ। ਉਹ ਅੱਤਵਾਦੀ ਨੇ। ਉਹ ਨੌ ਕੋਈ ਵੀ ਜਿਹੜਾ ਸ਼ਖਸ ਜਾਂਦਾ ਕਿਤੇ ਘੁੰਮਣ ਫਿਰਨ ਜਾਂਦਾ, ਉਹ ਬਿਨਾਂ ਨਿਰਦੋਸ਼ਾਂ ਨੂੰ ਮਾਰਨਾ, ਕੋਈ ਦੋਸ਼ ਨਾ ਹੋਵੇ ਉਹਨਾਂ ਦੀ, ਕਿੱਡੀ ਵੱਡੀ ਇਹ ਅੱਤ ਘਿਨਾਉਣੀ ਕਾਰਵਾਈ, ਇਹ ਨਹੀਂ ਹੋਣੀ ਚਾਹੀਦੀ ਸੀ।
ਜੀ।
ਤੁਰੰਤ ਉਹਨਾਂ ਨੂੰ ਫੜ ਕੇ ਜਿੱਥੇ ਜਿੱਥੇ ਦੇ ਵੀ ਹੈਗੇ ਉਹਨਾਂ ਨੂੰ ਮਾਰਦੇ, ਉਹਨਾਂ ਨੂੰ ਸੂਲੀ ਤੇ ਟੰਗ ਦਿੰਦੇ।
ਜੀ। ਜੀ।
ਅੱਜ ਸਿੱਖਾਂ ਨੂੰ ਬਾਰ-ਬਾਰ ਦਿਖਾਇਆ ਜਾਂਦਾ ਇਹ ਬਹੁਤ ਬਹਾਦਰ ਕੌਮ ਆ। ਉਹ ਆਪਣਾ ਜਿਹੜਾ ਚੀਫ ਆ, ਜਿਹੜਾ ਹੈਗਾ ਕਮਾਂਡਰ ਫੌਜ ਦਾ, ਉਹਦਾ ਕੀ ਨਾਮ, ਉਹ ਉਹਦੀ ਫੋਟੋ ਬਾਰ-ਬਾਰ ਦਿਖਾਈਆਂ ਜਾ ਰਹੀਆਂ ਨੇ ਵੀ ਇਹਨਾਂ ਨੇ ਰਾਤ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰਿਆ।
ਹੂੰ ਹੂੰ ਹੂੰ
ਠੀਕ ਆ, ਅਸੀਂ ਦੱਸਦੇ ਹਾਂ ਸਾਡੇ ਬਹਾਦਰ ਨੇ ਜਿਹੜੇ ਸਾਡੇ ਫੌਜ ਦੇ ਵਿੱਚ ਯੋਧੇ ਨੇ, ਲੜ ਕੇ ਪਿੱਛੇ ਹਟਣ ਵਾਲੇ ਨਹੀਂ ਹੈ, ਅੱਜ ਵੀ ਨਹੀਂ ਹਟਦੇ।
ਜੀ ਜੀ ਬਿਲਕੁਲ ਜੀ ਜੀ।
ਅੱਜ ਵੀ ਹੋਂਦ ਜਿਹੜੀ ਲੜਾਈ ਆ ਉਹ ਸਿੱਖਾਂ ਦੇ ਸਿਰ ਤੇ ਲੜੀ ਜਾਊਗੀ।
ਜੀ।
ਸਿੱਖ ਹੀ ਇਸ ਦਾ ਜਿਹੜਾ ਹੈਗਾ ਮੁੱਢ ਜਿਹੜਾ ਇਹਨਾਂ ਨੇ ਬਣਾਇਆ, ਹੋਰ ਕੋਈ ਫੌਜ ਨਹੀਂ ਲਾਈ, ਸਿੱਖ ਪਲਟਣਾਂ ਲਾਤੀਆਂ ਤੇ ਜਿੱਤਾਂਗੇ ਅਸੀਂ ਜ਼ਰੂਰ, ਕਦੇ ਸਿੱਖ ਹਾਰਦੇ ਨਹੀਂ ਹੈਗੇ।
ਹੂੰ ਹੂੰ ਜੀ ਜੀ।
ਜੰਗ ਸਰਕਾਰ ਸ਼ੁਰੂ ਕਰ ਸਕਦੀ ਆ ਪਰ ਉਹਨੂੰ ਖਤਮ ਨਹੀਂ ਕਰ ਸਕਦੀ, ਕਿਉਂਕਿ ਇਸ ਜੰਗ ਦੇ ਨਾਲ ਪਤਾ ਨਹੀਂ ਮੋੜ ਕਿੱਧਰ ਨੂੰ ਕੱਟਿਆ ਜਾਣਾ।
ਹੂੰ ਜੀ।
ਇਕੱਲਾ ਪਾਕਿਸਤਾਨ ਤੇ ਭਾਰਤ ਦਾ ਜੰਗ ਨਹੀਂ ਹੋਣਾ, ਇਹਦੇ ਨਾਲ ਹੋਰ ਵੀ ਭਾਰਤ ਦੇ ਹਮਾਇਤ ਦੇ ਵਿੱਚ ਜਿਹੜੇ ਦੇਸ਼ ਆ ਰਹੇ ਨੇ, ਉਧਰੋਂ ਜਿਹੜੇ ਉਹ ਆ ਰਹੇ ਨੇ ਦੂਜੇ ਦੇਸ਼ ਪਾਕਿਸਤਾਨ ਦੀ।
ਹੂੰ
ਇੱਕ ਮੈਂ ਖਬਰ ਦੇਖੀ ਸੀ ਵੀ ਤੁਰਕੀ ਦਾ ਜਹਾਜ਼ ਆਇਆ ਇੱਕ ਪਾਕਿਸਤਾਨਾਂ ਕੋਲੇ, ਜੇ ਉਹਨਾਂ ਦੀ ਮਦਦ ਕਰਨਗੇ ਦੂਜੇ ਦੇਸ਼ ਤਾਂ ਹੀ ਹੈ ਨਾ।
ਹੂੰ ਹੂੰ
ਇਹ ਟੇਢੀ ਲੜਾਈ ਹੋ ਸਕਦੀ ਆ ਸਾਰੇ ਪਾਸੇ, ਦਾ ਅੰਤ ਨਹੀਂ ਅਸੀਂ ਕਹਿ ਸਕਦੇ ਵੀ, ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਦੀ ਜਦੋਂ ਜੰਗ ਸ਼ੁਰੂ ਹੋ ਗਿਆ ਵੀ ਇਹਦੀ ਜਿਹੜਾ ਖਾਤਮਾ ਕਦੋਂ ਹੋਊਗਾ।
ਜੀ। ਕਿਉਂਕਿ ਉਹ ਉਹ ਇਸਲਾਮਿਕ ਕੰਟਰੀਆਂ ਬਹੁਤ ਸਾਰੀਆਂ ਨੇ। ਜੀ ਜੀ ਜੀ।
ਉਹਦੇ ਨਾਲ ਤਬਾਹੀ ਤਬਾਹੀ ਆ। ਉਹਨਾਂ ਬੰਦਿਆਂ ਨੂੰ ਮਾਰੋ ਚੁਣ ਕੇ ਜਿਨ੍ਹਾਂ ਨੇ ਸਾਡਾ ਨੁਕਸਾਨ ਕੀਤਾ, ਜਿਹੜੇ ਅੱਤਵਾਦੀ ਨੇ, ਜਿਹੜੇ ਸਾਨੂੰ ਮਾਰਨਾ ਚਾਹੁੰਦੇ ਨੇ।
ਹੂੰ ਹੂੰ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਸਾਡੇ ਬਹੁਤ ਸਤਿਕਾਰਯੋਗ ਜਥੇਦਾਰ Baba Raja Raj Singh ਜੀ, ਕੌਮ ਦੇ ਨਿਧੜਕ ਜਰਨੈਲ, ਬੁੱਢੇ ਸ਼ੇਰ ਕਹਿੰਦੇ ਨੇ ਅਸੀਂ ਇਹਨਾਂ ਨੂੰ। ਤੇ ਅੱਜ ਜਿੱਥੇ ਕਸ਼ਮੀਰ ਦੀ ਧਰਤੀ ਤੇ ਪੁੰਛ ਏਰੀਏ ਤੇ ਬਹੁਤ ਮੰਦਭਾਗਾ ਇੱਕ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਇਮਾਰਤ ਨੁਕਸਾਨੀ ਗਈ, ਉਹ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਬਿਨਾਂ ਵਜ੍ਹਾ ਤੋਂ ਚਲੀਆਂ ਗਈਆਂ, ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਇਹ ਕੁਝ ਹੋਇਆ, ਬਹੁਤ ਮਾੜਾ ਹੋਇਆ, ਨਿੰਦਣਯੋਗ ਆ। ਉਸ ਤੋਂ ਬਾਅਦ ਪੰਜਾਬ ਵਿੱਚ ਅੱਜ ਸੱਤ ਪੰਤਾਲੀ ਤੋਂ ਲੈ ਕੇ ਸੱਤ ਸਾਢੇ ਸੱਤ ਵਜੇ ਤੋਂ ਲੈ ਕੇ ਸੱਤ ਪੰਤਾਲੀ ਤੱਕ ਇੱਕ ਬਲੈਕ ਆਊਟ ਕੀਤਾ ਗਿਆ ਔਰ ਧਮਾਕਾ ਕਸ਼ਮੀਰ 'ਚ ਹੁੰਦਾ, ਜੰਗ ਕਸ਼ਮੀਰ 'ਚ ਹੁੰਦੀ ਹੈ, ਵਾਰਦਾਤ ਕਸ਼ਮੀਰ 'ਚ ਹੁੰਦੀ ਹੈ ਔਰ ਪੰਜਾਬ ਦੇ ਵਿੱਚ ਇਹ ਬਲੈਕ ਆਊਟ ਕਰਨਾ ਸਮਝ ਨਹੀਂ ਆਈ ਕਿਉਂ ਕੀਤਾ ਗਿਆ। ਆਓ ਗੱਲਬਾਤ ਕਰਦੇ ਹਾਂ ਇਸ ਮਸਲੇ ਬਾਰੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਆ ਜੋ ਅੱਜ ਬਲੈਕ ਆਊਟ ਪੰਜਾਬ ਦੀ ਧਰਤੀ ਤੇ ਕੀਤਾ ਗਿਆ, ਕਸ਼ਮੀਰ ਮਸਲਾ ਹੁੰਦਾ ਕੋਈ ਵੀ ਤੇ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਹ ਪੰਜਾਬ ਦੇ ਵਿੱਚ ਇਹੋ ਜਿਹੇ ਐਕਸ਼ਨ ਕੀਤੇ ਜਾਂਦੇ ਆ ਜਿਹਦੇ ਕਰਕੇ ਵਿਖਾਇਆ ਜਾਵੇ ਕਿ ਪੰਜਾਬ ਪੂਰਾ ਤਤਪਰ ਆ।
ਦੇਖੋ, ਜਿਹੜੀ ਜੰਗ ਲੱਗਣੀ ਪਾਕਿਸਤਾਨ ਦੇ ਨਾਲ ਭਾਰਤ ਦੀ, ਇਹ ਚੰਗਾ ਨਹੀਂ ਹੈ।
ਜੀ ਬਿਲਕੁਲ ਚੰਗਾ ਜੀ।
ਜਿਹੜੇ ਆਮ ਜਨਤਾ ਉਹਦੇ ਵਾਸਤੇ ਮਾੜਾ ਹੀ ਆ।
ਹੂੰ।
ਜੰਗ ਚਾਹੇ ਬਾਹਠ 'ਚ ਹੋਵੇ ਚੀਨ ਨਾਲ, ਚਾਹੇ ਪੈਂਹਠ 'ਚ ਹੋਵੇ, ਚਾਹੇ ਇਕਹੱਤਰ ਦੀ ਜੰਗ ਹੋਵੇ, ਚਾਹੇ ਕਾਰਗਿਲ ਦੀ ਜੰਗ ਹੋਵੇ, ਕਿੰਨੀਆਂ ਕੀਮਤੀ ਜਾਨਾਂ ਚਲੀਆਂ ਗਈਆਂ।
ਜੀ।
ਹੁਣ ਵੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹ ਕਿਹਦੀ ਬਦੌਲਤ ਹੋਇਆ?
ਹੂੰ।
ਸਾਡੇ ਜਿਹੜੀ ਆਪਦੇ ਇੱਥੋਂ ਦੀ ਆਰਮੀ ਸੀ, ਉਹ ਸਾਰੀ ਜਿਹੜੀ ਹੈਗੀ ਨੇ ਪਿੱਛੇ ਹਟਾ ਲਈ।
ਜੀ।
ਉੱਥੇ ਤਾਂ ਚਿੜੀ ਨਹੀਂ ਪਹੁੰਚ ਸਕਦੀ, ਉਹ ਕਿਵੇਂ ਚਲੇ ਗਏ ਅੱਤਵਾਦੀ?
ਜੀ।
ਉਹਨਾਂ ਨੇ ਸਾਡੇ ਬੰਦੇ ਮਾਰੇ ਤੇ ਪੈ ਗਿਆ ਰੌਲਾ ਵੀ ਪਾਕਿਸਤਾਨ ਚੋਂ ਆਏ ਨੇ।
ਹੂੰ।
ਚਲੋ, ਜਿਹੜੇ ਅਸਲ ਦੋਸ਼ੀ ਨੇ, ਜਿਨ੍ਹਾਂ ਨੇ ਉਹ ਹਮਲਾ ਕੀਤਾ, ਉਹਨਾਂ ਨੂੰ ਮਾਰਨਾ ਚਾਹੀਦਾ। ਉਹ ਅੱਤਵਾਦੀ ਨੇ।
ਜੀ।
ਉਹ ਨੌ ਕੋਈ ਵੀ ਜਿਹੜਾ ਸ਼ਖਸ ਜਾਂਦਾ ਕਿਤੇ ਘੁੰਮਣ ਫਿਰਨ ਜਾਂਦਾ, ਉਹ ਬਿਨਾਂ ਨਿਰਦੋਸ਼ਾਂ ਨੂੰ ਮਾਰਨਾ, ਕੋਈ ਦੋਸ਼ ਨਾ ਹੋਵੇ ਉਹਨਾਂ ਦੀ, ਕਿੱਡੀ ਵੱਡੀ ਇਹ ਅੱਤ ਘਿਨਾਉਣੀ ਕਾਰਵਾਈ ਹੈ, ਇਹ ਨਹੀਂ ਹੋਣੀ ਚਾਹੀਦੀ ਸੀ।
ਜੀ।
ਤੁਰੰਤ ਉਹਨਾਂ ਨੂੰ ਫੜ ਕੇ ਜਿੱਥੇ ਜਿੱਥੇ ਦੇ ਵੀ ਹੈਗੇ ਉਹਨਾਂ ਨੂੰ ਮਾਰਦੇ, ਉਹਨਾਂ ਨੂੰ ਸੂਲੀ ਤੇ ਟੰਗ ਦਿੰਦੇ।
ਜੀ। ਜੀ।
ਪਰ ਜਿਹੜਾ ਹੁਣ ਜੰਗ ਲੱਗ ਗਿਆ, ਇਹ ਪੰਜਾਬ ਚੁਣਿਆ ਗਿਆ। ਹਰ ਵਾਰ ਹੀ ਪੰਜਾਬ ਚੁਣਿਆ ਜਾਂਦਾ, ਕਿਉਂਕਿ ਪੰਜਾਬ ਨੂੰ ਖਤਮ ਕਰਨ ਵਾਸਤੇ, ਚਾਹੇ ਲਹਿੰਦਾ ਪੰਜਾਬ ਆ, ਚਾਹੇ ਚੜ੍ਹਦਾ ਪੰਜਾਬ ਆ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ ਲੋਕ।
ਜੀ।
ਸਰਕਾਰਾਂ ਨੇ ਜਿਹੜੀਆਂ ਪੰਜਾਬ ਨੂੰ ਦੇਖ ਕੇ ਰਾਜੀ ਨਹੀਂ। ਨਸ਼ੇ ਦੇ ਨਾਲ ਸਾਡਾ ਜਿਹੜੀ ਨੌਜਵਾਨੀ ਉਹ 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 ਖਾ ਲਈ ਨਸ਼ੇ ਨੇ।
ਜੀ ਜੀ।
ਸਾਡਾ ਕੁਝ ਨੌਜਵਾਨ ਜਿਹੜਾ ਹੈਗਾ, ਬੱਚੇ ਬੱਚੀਆਂ ਬਾਹਰ ਹੀ ਚਲੇ ਗਏ।
ਜੀ।
ਜਿਹੜੇ ਰਹਿੰਦੇ ਖੂੰਹਦੇ ਨੇ, ਇਹਨਾਂ ਨੇ ਜੰਗ ਦੇ ਵਿੱਚ ਸਾਡੇ ਮਰਵਾ ਦੇਣੇ ਨੇ। ਨੁਕਸਾਨ ਜੰਗ ਦੇ ਵਿੱਚ ਹਮੇਸ਼ਾ ਹੀ ਪੰਜਾਬ ਦਾ ਹੋਇਆ। ਪਹਿਲਾਂ ਤੋਂ ਵੀ ਸੰਨ ਸੰਤਾਲੀ ਦੇ ਵਿੱਚ ਜਦੋਂ ਕਹਿੰਦੇ ਭਾਰਤ ਆਜ਼ਾਦ ਹੋਇਆ, ਆਜ਼ਾਦ ਹੋ ਗਿਆ, ਪਰ ਉਹਦੇ ਵਿੱਚ ਵੱਡਾ ਨੁਕਸਾਨ ਜਿਹੜਾ ਹੈਗਾ ਪੰਜਾਬ ਦਾ ਹੋਇਆ, ਜਿਹਦਾ ਸਾਡਾ ਅੱਧਾ ਪੰਜਾਬ ਉਹ ਪਾਕਿਸਤਾਨ ਚਲੇ ਗਿਆ, ਅੱਧਾ ਇੱਧਰ ਰਹਿ ਗਿਆ।
ਜੀ। ਹੂੰ। ਜੀ।
ਹੁਣ ਵੀ ਅਸੀਂ ਇਸ ਜੰਗ ਦੇ ਬਿਲਕੁਲ ਵਿਰੁੱਧ ਹਾਂ, ਨਹੀਂ ਹੋਣੀ ਚਾਹੀਦੀ।
ਜੀ।
ਸ਼ਾਂਤੀ ਦੇ ਨਾਲ ਬੈਠ ਕੇ ਸਾਰੇ ਮਸਲੇ ਹੱਲ ਹੋਣ। ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰੋ, ਉਹਨਾਂ ਨੂੰ ਗੋਲੀ ਮਾਰੋ।
ਜੀ।
ਅਸੀਂ ਇਹ ਚਾਹੁੰਦੇ ਹਾਂ।
ਹੂੰ।
ਪਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਮਾਰਨਾ ਇਹ ਚੰਗੀ ਗੱਲ ਨਹੀਂ ਦੋਨੇ ਪਾਸਿਓਂ।
ਹੂੰ।
ਤੇ ਜੇ ਹੁਣ ਅੱਜ ਦੇਖੋ, ਜੰਗ ਤਾਂ ਜਿਹੜੀ ਲੱਗਣੀ ਅੱਜ ਗੋਦੀ ਮੀਡੀਆ ਜਿਹੜਾ ਉਹ ਸਿੱਖਾਂ ਦੇ ਸੋਹਿਲੇ ਗਾਉਂਦਾ।
ਹੂੰ ਜੀ।
ਜਦੋਂ ਅਸੀਂ ਹੱਕ ਮੰਗਦੇ ਹਾਂ, ਸਾਡੇ ਹੱਕ ਨੇ ਵੀ ਸਾਨੂੰ ਦੇ, ਉਦੋਂ ਕਹਿੰਦੇ ਸਾਨੂੰ ਅੱਤਵਾਦੀ ਕਹਿੰਦੇ ਨੇ, ਵੱਖਵਾਦੀ ਕਹਿੰਦੇ ਨੇ, ਖਾਲਿਸਤਾਨੀ ਕਹਿੰਦੇ ਨੇ।
ਹੂੰ ਇਹ ਬੜਾ ਬੜਾ ਵੱਡਾ ਦੋਗਲਾ ਚਿਹਰਾ ਇਹਨਾਂ ਦਾ।
ਅੱਜ ਅੱਜ ਸਿੱਖਾਂ ਨੂੰ ਬਾਰ-ਬਾਰ ਦਿਖਾਇਆ ਜਾਂਦਾ ਇਹ ਬਹੁਤ ਬਹਾਦਰ ਕੌਮ ਆ। ਉਹ ਆਪਣਾ ਜਿਹੜਾ ਚੀਫ ਆ, ਜਿਹੜਾ ਹੈਗਾ ਕਮਾਂਡਰ ਫੌਜ ਦਾ, ਉਹਦਾ ਕੀ ਨਾਮ, ਉਹਦੀ ਫੋਟੋ ਬਾਰ-ਬਾਰ ਦਿਖਾਈਆਂ ਜਾ ਰਹੀਆਂ ਨੇ ਵੀ ਇਹਨਾਂ ਨੇ ਰਾਤ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰਿਆ।
ਹੂੰ ਹੂੰ ਹੂੰ
ਠੀਕ ਆ, ਅਸੀਂ ਦੱਸਦੇ ਹਾਂ ਸਾਡੇ ਬਹਾਦਰ ਨੇ ਜਿਹੜੇ ਸਾਡੇ ਫੌਜ ਦੇ ਵਿੱਚ ਯੋਧੇ ਨੇ, ਲੜ ਕੇ ਪਿੱਛੇ ਹਟਣ ਵਾਲੇ ਨਹੀਂ ਹੈ, ਅੱਜ ਵੀ ਨਹੀਂ ਹਟਦੇ।
ਜੀ ਜੀ ਬਿਲਕੁਲ ਜੀ ਜੀ
ਅੱਜ ਵੀ ਹੋਂਦ ਜਿਹੜੀ ਲੜਾਈ ਆ ਉਹ ਸਿੱਖਾਂ ਦੇ ਸਿਰ ਤੇ ਲੜੀ ਜਾਊਗੀ।
ਜੀ।
ਸਿੱਖ ਹੀ ਇਸ ਦਾ ਜਿਹੜਾ ਹੈਗਾ ਮੁੱਢ ਜਿਹੜਾ ਇਹਨਾਂ ਨੇ ਬਣਾਇਆ, ਹੋਰ ਕੋਈ ਫੌਜ ਨਹੀਂ ਲਾਈ, ਸਿੱਖ ਪਲਟਣਾਂ ਲਾਤੀਆਂ। ਤੇ ਜਿੱਤਾਂਗੇ ਅਸੀਂ ਜ਼ਰੂਰ, ਕਦੇ ਸਿੱਖ ਹਾਰਦੇ ਨਹੀਂ ਹੈਗੇ।
ਹੂੰ ਹੂੰ ਜੀ ਜੀ।
ਇਹ ਮਜਬੂਰੀ ਬਣ ਗਈ ਵੀ ਸਾਨੂੰ ਜਿਹੜਾ ਹੈਗਾ ਉਹ ਲੜਨਾ ਪੈ ਰਿਹਾ।
ਹੂੰ
ਉਧਰ ਵੀ ਸਾਡੇ ਨੇ, ਇੱਧਰ ਵੀ ਸਾਡੇ ਨੇ, ਆਮ ਜਨਤਾ ਮਰ ਰਹੀ ਆ। ਅਸੀਂ ਇਹ ਕਹਿਣਾ ਸਰਕਾਰਾਂ ਨੂੰ ਬੈਠ ਕੇ ਜਿਹੜਾ ਹੈਗਾ ਆਮ ਜਨਤਾ ਨੂੰ ਮਾਰਨ ਦੀ ਬਜਾਏ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਮਾਰਿਆ ਜਾਵੇ। ਦੇ ਸਾਡੇ ਨੇ ਸਾਡੇ ਜਿਹੜੇ ਹੁਣ ਸਾਨੂੰ ਤੁਸੀਂ ਜਿਹੜਾ ਹੈਗਾ ਦਿਖਾ ਰਹੇ ਹੋ ਵੀ ਬਹਾਦਰ ਕੌਮ ਆ,
ਜੀ ਜੀ ਹੂੰ
ਤੇ ਫਿਰ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ? ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ, ਮੋਦੀ ਸਾਹਿਬ ਨੂੰ, ਵੀ ਤੁਸੀਂ ਸਾਡੇ ਬੰਦੇ ਛੱਡੋ, ਸਾਡੇ ਬੰਦੀ ਸਿੰਘ ਰਿਹਾ ਕਰੋ।
ਹੂੰ ਜੀ।
ਪਾਣੀਆਂ ਦਾ ਹੱਕ ਆ, ਰੌਲਾ ਪੈਂਦਾ, ਪਾਣੀ ਸਾਡਾ ਹੱਕ ਜਿਹੜਾ ਹੈ ਸਾਨੂੰ ਬਣਦੇ ਦਿਓ।
ਜੀ।
ਜਿਹੜੇ ਸਾਡੇ ਨਾਲ ਉਸ ਵੇਲੇ ਵਾਅਦੇ ਕੀਤੇ ਸੀ ਉਹ ਪੂਰਨ ਕਰੋ, ਸਾਡੇ ਤੇ ਲਾਗੂ ਕਰੋ, ਸਾਨੂੰ ਬਰਾਬਰ ਦੇ ਹੱਕ ਦਿਓ, ਫੇਰ ਅਸੀਂ ਲੜਦੇ ਚੰਗੇ ਲੱਗਦੇ ਹਾਂ ਉੱਥੇ।
ਜੀ। ਬਿਲਕੁਲ ਜੀ। ਜੀ।
ਤੇ ਇਹ ਜਿਹੜਾ ਹੈਗਾ ਸਾਨੂੰ ਸੋਚਣਾ ਚਾਹੀਦਾ, ਸਾਡੇ ਨਾਲ ਬਰਾਬਰ ਦਾ ਸਾਨੂੰ ਕਦੇ ਇਹਨਾਂ ਨੇ ਅਧਿਕਾਰ ਦਿੱਤਾ ਹੀ ਕੋਈ ਨਹੀਂ।
ਹੂੰ ਸਾਡੇ ਨਾਲ ਵਿਤਕਰਾ ਕੀਤਾ ਗਿਆ।
ਜਦੋਂ ਜਦੋਂ ਜੰਗ ਲੱਗਦੀ ਆ ਉਦੋਂ ਅਸੀਂ ਇਹਨਾਂ ਬਸ ਸਾਡੀ ਵਾਹ ਵਾਹ ਕਰਦੇ ਨੇ ਤੇ ਸਾਡੇ ਸੋਹਿਲੇ ਗਾਉਂਦੇ ਨੇ।
ਹੂੰ ਅੱਜ ਸਾਡੀ ਲੋੜ ਹੈ, ਅੱਜ ਸਾਡੀ ਵਾਹ ਵਾਹ ਕਰ।
ਅੱਜ ਲੋੜ ਅੱਜ ਲੋੜ ਆ ਸਾਡੀ।
ਜੀ।
ਤੇ ਤੇ ਫਿਰ ਮੈਂ ਕਹਿਣਾ ਵੀ ਚਾਹੁੰਦਾ ਸਰਕਾਰ ਨੂੰ, ਜੈਸੇ ਹੁਣ ਲਾਓ ਤੁਸੀਂ ਆਪਣੀਆਂ ਫੰਡ ਲਾ ਦਿਓ, ਹੋਰ ਬਥੇਰੇ ਨੇ ਸੂਬਿਆਂ ਵਾਲੇ।
ਹਾਂ, ਪੰਜਾਬ ਦੇ ਵਿੱਚ ਆ ਬਿੱਟੇ ਵਰਗੇ ਰੌਲਾ ਪਾਈ ਜਾਂਦੇ ਆ। ਇੱਕ ਉਸ ਲੁਧਿਆਣੇ ਦਾ ਜਿਹੜਾ ਹੈਗਾ ਵਾ ਆਪਣੇ ਆਪ ਨੂੰ ਕੀ ਨਾਂ ਆ ਕਹਿੰਦਾ ਉਹ ਟਕਲਾ ਜਾ, ਉਹ ਕਹਿੰਦਾ ਮੈਨੂੰ ਭੇਜੋ ਬਾਰਡਰ ਤੇ। ਉਹਨਾਂ ਨੂੰ ਕਿਉਂ ਨਹੀਂ ਭੇਜਦੇ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਲੋਕ ਫਿਰਕਾ ਪ੍ਰਸਤੀ ਜੰਗ ਕਰਾਉਣਾ ਚਾਹੁੰਦੇ ਆ ਔਰ ਮਾਵਾਂ ਦੇ ਪੁੱਤ ਮਰਵਾਉਣਾ ਚਾਹੁੰਦੇ ਆ ਔਰ ਹਿੰਦੂ ਸਿੱਖਾਂ ਦੀ ਲੜਾਈ ਹਿੰਦੂ ਮੁਸਲਮਾਨ ਲੜਾਈ ਬਣਾ ਕੇ ਪੇਸ਼ ਕਰ ਰਹੇ ਆ?
ਦੇਖੋ, ਇਹ ਗੱਲ ਤਾਂ ਬਿਲਕੁਲ ਜਿਹੜਾ ਹੈਗਾ ਇਹ ਨਹੀਂ ਸੀ ਹੋਣਾ ਚਾਹੀਦਾ।
ਜੀ।
ਇਹ ਜਿਹੜੇ ਲੀਡਰ ਨੇ, ਮੈਂ ਲੀਡਰਾਂ ਨੂੰ ਕਹਿਣਾ ਜਿਹੜਾ ਰੌਲਾ ਪਾਉਂਦੇ ਫਿਰਦੇ ਨੇ, ਸਾਰੇ ਲੀਡਰ ਤੁਸੀਂ ਜਾਓ ਉੱਥੇ ਜੰਗ ਦੇ ਵਿੱਚ ਖੜੋ ਨਾਲ ਜਾ ਕੇ, ਆਪ ਤੁਸੀਂ ਏਸੀਆਂ 'ਚ ਬੈਠੇ ਹੋ।
ਹੂੰ ਹੂੰ ਮੈਂ ਨਾ ਇੱਕ ਦੇਸ਼ ਦਾ ਕਾਨੂੰਨ ਪੜ੍ਹ ਰਿਹਾ ਸੀ, ਮੈਨੂੰ ਚੇਤਾ ਨਹੀਂ ਆ ਰਿਹਾ, ਸ਼ਾਇਦ ਇੱਥੇ ਆਪਣਾ ਯੂਰਪ ਕੰਟਰੀ ਹੈ। ਉੱਥੋਂ ਦੇ ਜਿੰਨੇ ਐਮ ਐਲ ਏ ਮੰਤਰੀ ਜਿਹੜੇ ਸਰਕਾਰ ਚਲਾਉਂਦੇ ਆ, ਕਾਨੂੰਨ ਹੈ ਕਿ ਹਰ ਮੰਤਰੀ ਦਾ ਐਮ ਐਲ ਏ ਦਾ ਮੁੰਡਾ ਇੱਕ ਆਰਮੀ 'ਚ ਹੋਏਗਾ। ਔਰ ਇੱਥੇ ਜਿੰਨੇ ਪੰਜਾਬ ਦੇ ਮੰਤਰੀ ਜਾਂ ਭਾਰਤ ਦੇ ਮੰਤਰੀ ਐਮ ਐਲ ਏ ਬਣੇ ਫਿਰਦੇ ਆ, ਕਿਸੇ ਦਾ ਬੱਚਾ ਕੋਈ ਐਮ ਆਰਮੀ ਦੇ ਵਿੱਚ ਨਹੀਂ ਭਰਤੀ ਹੁੰਦਾ। ਜਦੋਂ ਇਹਨਾਂ ਦੇ ਬੱਚੇ ਆਰਮੀ 'ਚ ਭਰਤੀ ਹੋਣਗੇ, ਇਹ ਸੋਚਣਗੇ ਵੀ ਸਾਡੇ ਬੱਚੇ ਜੰਗ ਵਿੱਚ ਜਾਣਗੇ, ਸਾਡਾ ਨੁਕਸਾਨ ਹੋਏਗਾ ਸਾਡੇ ਬੱਚਿਆਂ ਦਾ। ਇਹਨਾਂ ਨੂੰ ਪਤਾ ਦੂਜੇ ਮਾਵਾਂ ਦੇ ਪੁੱਤ ਆ, ਮਰਨਗੇ ਖਪਣਗੇ, ਸਾਡਾ ਕੀ ਜਾਂਦਾ। ਜੇ ਉਸ ਦੇਸ਼ ਦੀ ਆਰਮੀ ਦੇ ਵਿੱਚ ਐਮ ਐਲ ਏ ਮੰਤਰੀਆਂ ਦੇ ਬੱਚੇ ਆਰਮੀ ਦੇ ਵਿੱਚ ਨੇ ਤੇ ਉਹ ਚਾਹੁੰਦੇ ਆ ਵੀ ਸਾਡੇ ਇੱਥੇ ਦੇਸ਼ 'ਚ ਜੰਗ ਨਾ ਲੱਗੇ। ਹੁਣ ਇਹ ਜੰਗ ਲੜਾਉਣ ਲੜਨ ਦੇ ਲਈ ਹਰ ਬੰਦਾ ਪੱਬਾ ਭਾਰ ਹੋ ਰਿਹਾ ਵੀ ਵਧੀਆ ਜੰਗ ਲੱਗੀ ਹਿੰਦੁਸਤਾਨ ਤੇ ਭਾਰਤ ਪਾਕਿਸਤਾਨ ਦੀ, ਪਰ ਨੁਕਸਾਨ ਕਿਹਦਾ ਹੋਊਗਾ?
ਦੇਖੋ, ਜਿਹੜੇ ਖੁਸ਼ ਹੁੰਦੇ ਨੇ ਜੰਗ ਦੇਖ ਕੇ, ਉਹ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗੂਗਾ।
ਹੂੰ
ਜੰਗ ਸਰਕਾਰ ਸ਼ੁਰੂ ਕਰ ਸਕਦੀ ਆ, ਪਰ ਉਹਨੂੰ ਖਤਮ ਨਹੀਂ ਕਰ ਸਕਦੀ, ਕਿਉਂਕਿ ਇਸ ਜੰਗ ਦੇ ਨਾਲ ਪਤਾ ਨਹੀਂ ਮੋੜ ਕਿੱਧਰ ਨੂੰ ਕੱਟਿਆ ਜਾਣਾ।
ਹੂੰ ਜੀ।
ਕੱਲਾ ਪਾਕਿਸਤਾਨ ਤੇ ਭਾਰਤ ਦਾ ਜੰਗ ਨਹੀਂ ਹੋਣਾ, ਇਹਦੇ ਨਾਲ ਹੋਰ ਵੀ ਭਾਰਤ ਦੇ ਹਮਾਇਤ ਦੇ ਵਿੱਚ ਜਿਹੜੇ ਦੇਸ਼ ਆ ਰਹੇ ਨੇ, ਉਧਰੋਂ ਜਿਹੜੇ ਉਹ ਆ ਰਹੇ ਨੇ ਦੂਜੇ ਦੇਸ਼ ਪਾਕਿਸਤਾਨ ਦੀ।
ਹੂੰ ਹੂੰ
ਇੱਕ ਮੈਂ ਖਬਰ ਦੇਖੀ ਸੀ ਵੀ ਤੁਰਕੀ ਦਾ ਜਹਾਜ਼ ਆਇਆ ਇੱਕ ਪਾਕਿਸਤਾਨ ਕੋਲੇ, ਜੇ ਉਹਨਾਂ ਦੀ ਮਦਦ ਕਰਨਗੇ ਦੂਜੇ ਦੇਸ਼ ਤਾਂ ਹੀ ਹੈ ਨਾ।
ਹੂੰ ਹੂੰ
ਇਹ ਟੇਢੀ ਲੜਾਈ ਹੋ ਸਕਦੀ ਆ ਸਾਰੇ ਪਾਸੇ ਦਾ ਅੰਤ ਨਹੀਂ ਅਸੀਂ ਕਹਿ ਸਕਦੇ ਵੀ, ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਦੀ ਜਦੋਂ ਜੰਗ ਸ਼ੁਰੂ ਹੋ ਗਿਆ ਵੀ ਇਹਦੀ ਜਿਹੜਾ ਖਾਤਮਾ ਕਦੋਂ ਹੋਊਗਾ।
ਜੀ, ਕਿਉਂਕਿ ਉਹ ਉਹ ਇਸਲਾਮਿਕ ਕੰਟਰੀਆਂ ਬਹੁਤ ਸਾਰੀਆਂ ਨੇ। ਜੀ ਜੀ ਜੀ।
ਉਹਦੇ ਨਾਲ ਤਬਾਹੀ ਤਬਾਹੀ ਆ। ਤੇ ਉਹ ਕਹਿੰਦੇ ਨੇ ਵੀ ਅਸੀਂ ਦੇਖੋ ਮਰਦੇ ਮਰਦੇ ਕਹਿੰਦੇ ਸਾਡੇ ਕੋਲ ਪਰਮਾਣੂ ਬੰਬ ਵੀ ਹੈਗਾ।
ਹੂੰ
ਜੇ ਉਹ ਇਹੋ ਜਿਹੇ ਚੱਲਦੇ ਨੇ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਵਿੱਚ ਜਦੋਂ ਪਹਿਲਾਂ ਜੰਗ ਹੋਇਆ ਵਰਲਡ ਵਾਰ, ਉਹ ਉਦੋਂ ਸਿੱਟੇ ਗਏ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਵਿੱਚ।
ਜੀ ਜੀ ਚੀ ਚੀਨ ਦਾ, ਹਾਂਜੀ। ਹੂੰ
ਅੱਜ ਤੱਕ ਉੱਥੇ ਦਰਖਤ ਨਹੀਂ ਹਰੇ ਹੋਏ, ਅੱਜ ਤੱਕ ਉੱਥੇ ਜਿਹੜੇ ਬੱਚੇ ਵੀ ਪੈਦਾ ਹੁੰਦੇ ਨੇ ਉਹ ਵੀ ਲੂਲੇ ਲੰਗੜੇ ਹੁੰਦੇ ਨੇ।
ਜੀ।
ਇਹ ਨੁਕਸਾਨ ਬਹੁਤ ਆ ਐਟਮ ਬੰਬਾਂ ਦਾ, ਪਰਮਾਣੂ ਬੰਬਾਂ ਦਾ। ਇਹ ਲੀਡਰ ਨਹੀਂ ਮਰਦੇ, ਜਨਤਾ ਮਰਦੀ ਆ।
ਹੂੰ
ਜਿਹੜੇ ਅੱਜ ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਜਿਹੜਾ ਬੰਬ ਬਲਾਸਟ ਹੋਇਆ, ਹੋਰ ਵੀ ਲੋਕ ਮਰੇ ਨੇ, ਗ੍ਰੰਥੀ ਰਾਗੀ ਸਿੰਘ ਵੀ ਇੱਕ ਜਿਹੜਾ ਹੈਗਾ ਉਹ ਵੀ ਮਾਰਿਆ ਗਿਆ, ਹੋਰ ਲੋਕ ਵੀ ਮਾਰੇ ਨੇ, ਸ਼ਹੀਦ ਕਹਿ ਲਓ ਮਾਰੇ ਕਦੋਂ, ਕਿਉਂਕਿ ਜੰਗ ਆ ਇਹ ਜਿਹੜਾ ਜੰਗ ਦੇ ਵਿੱਚ ਉਹ ਤਾਂ ਆਮ ਲੋਕ ਮਾਰੇ ਗਏ ਨੇ।
ਜੀ ਜੀ।
ਉਹਨਾਂ ਦਾ ਪਰਿਵਾਰਾਂ ਦਾ ਹਾਲ ਜਾ ਕੇ ਪੁੱਛੋ ਨਾ, ਲੀਡਰ ਜਿਹੜੇ ਰੌਲਾ ਪਾਉਂਦੇ ਨੇ, ਥਾਂ ਥਾਂ ਮੇਜ਼ ਥਪਾਉਂਦੇ ਨੇ ਵੀ ਆਹ ਕਰਤਾ, ਤੇ ਦੁਸ਼ਮਣ ਨੂੰ ਜਿਹੜਾ ਹੈਗਾ ਉਹ ਮਿੱਟੀ ਦਾ ਵੀ ਕਹਿੰਦੇ ਮਾੜਾ ਹੁੰਦਾ, ਦੁਸ਼ਮਣ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਵੀ ਸਾਡੇ ਕੋਲ ਇੰਨੀ ਫੌਜ ਆ। ਨੁਕਸਾਨ ਕਰੂਗਾ, ਲੋਕਾਂ ਦਾ ਨੁਕਸਾਨ ਹੋਊਗਾ।
ਹੂੰ ਹੂੰ
ਅੱਜ ਜਿਹੜੇ ਹੈਗੇ ਚੱਲ ਰਿਹਾ ਜਿਹੜਾ ਮੀਡੀਆ ਦਾ ਜੋਗਾ ਦਿਖਾ ਰਹੇ ਨੇ, ਜਿਹੜੇ ਨੇੜੇ ਨੇੜੇ ਬਾਰਡਰ ਦੇ ਪਿੰਡ ਨੇ, ਉਹ ਆਪਦੇ ਸਮਾਨ ਲੈ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ, ਰਿਸ਼ਤੇਦਾਰੀਆਂ ਜਾ ਰਹੇ ਨੇ, ਆਪਦੇ ਬੱਚਿਆਂ ਨੂੰ ਲਿਜਾ ਰਹੇ ਨੇ ਵੀ ਕੱਲ੍ਹ ਨੂੰ ਕੋਈ ਦੇਖੋ ਉਹੀ ਗੱਲ ਆ ਨਾ।
ਹੂੰ ਡੰਗਰਾਂ ਦਾ ਕਿੰਨਾ ਬੁਰਾ ਹਾਲ ਹੋਊਗਾ। ਹੂੰ
ਤੇ ਜਿਹੜਾ ਉੱਜੜਦਾ ਉਹਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਉਹਦੇ ਦਿਲ ਤੇ ਬੀਤਦੀ ਆ, ਜਿਹਦੇ ਮਾਰੇ ਜਾਂਦੇ ਨੇ ਪਰਿਵਾਰ, ਉਹਨਾਂ ਦੇ ਪਤਾ ਕਰਨਾ ਚਾਹੀਦਾ। ਇਸ ਕਰਕੇ ਜੰਗ ਮਸਲੇ ਦਾ ਹੱਲ ਨਹੀਂ ਹੈਗੀ, ਮਸਲਾ ਤਾਂ ਬੈਠ ਕੇ ਹੀ ਨਿਬੇੜਿਆ ਜਾ ਸਕਦਾ। ਜਿਹੜੇ ਉਹਨਾਂ ਦੇ ਜਿਨ੍ਹਾਂ ਨੇ ਸਾਡੇ ਤੇ ਇੱਥੇ ਕਾਰਵਾਈ ਕੀਤੀ ਹੈ ਪਹਿਲਗਾਮ ਤੇ, ਉਹਨਾਂ ਨੂੰ ਫੜ ਕੇ ਫਾਂਸੀ ਦੇ, ਉਹਨਾਂ ਨੂੰ ਗੋਲੀ ਮਾਰ ਦਿਓ।
ਜੀ।
ਸਾਨੂੰ ਉਹਨਾਂ ਨਾਲ ਅੱਤਵਾਦੀ ਨੇ ਉਹ ਜਿਹੜੇ ਆਮ ਲੋਕਾਂ ਨੂੰ ਮਾਰਦੇ ਨੇ।
ਹੂੰ ਉਹਨਾਂ ਦਾ ਕੋਈ ਧਰਮ ਨਹੀਂ ਹੋ ਸਕਦਾ।
ਬਿਲਕੁਲ ਅਸੀਂ ਧਰਮ ਕੋਈ ਨਹੀਂ ਹੈਗਾ।
ਜੀ ਜੀ। ਸਾਡੇ ਨਾਲ ਵੀਰ ਮਨਦੀਪ ਸਿੰਘ ਖਾਲਸਾ ਜੀ ਵੀ ਜੁੜੇ, ਮੇਰੇ ਖੱਬੇ ਹੱਥ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿ ਖਾਲਸਾ ਫਤਿਹ। ਵੀਰ ਜੀ, ਇਹ ਜਿਹੜਾ ਬਲੈਕ ਆਊਟ ਆਪਰੇਸ਼ਨ ਕੀਤਾ ਗਿਆ ਹੈ ਸਰਕ ਪੰਜਾਬ ਸਰਕਾਰ ਵਿੱਚ, ਹਾਂਜੀ ਹਾਂਜੀ, ਇਹਦਾ ਕੀ ਮਤਲਬ ਹੈ?
ਜੀ, ਮੌਕ ਡਰਿਲ ਕੀਤੀ ਹੈ ਜੀ। ਇਹ ਭਾਜੀ ਇਹ ਦਿਖਾਣਾ ਚਾਹੁੰਦੇ ਹੈਗੇ ਆ ਕਿ ਇੱਕ ਤਾਂ ਜਿੱਥੇ ਤੱਕ ਮੇਰੀ ਛੋਟੀ ਸੋਚ ਨਹੀਂ, ਬਾਬਾ ਜੀ ਦੇ ਵੱਡੀ ਸੋਚ ਦੇ ਮਾਲਕ ਹੈ। ਇਹ ਸਿਰਫ ਇਲੈਕਸ਼ਨਾਂ ਵੇਲੇ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਕਿ ਇਹ ਲੜਾਈ ਲੜਾਈ ਖੇਡ ਕੇ ਕਰਨਾ ਜਾਂ ਜਿਵੇਂ ਦਿਖਾਣਾ ਕਿ ਅਸੀਂ ਹਰ ਤਰ੍ਹਾਂ ਦੀ ਲੜਾਈ ਦੇ ਲਈ ਤਿਆਰ ਹੈਗੇ ਆ, ਵੀ ਦੇਸ਼ ਦੀ ਜਨਤਾ ਨੂੰ ਮਤਲਬ ਸਭ ਕੁਝ ਭੁੱਲ ਜਾਂਦਾ, ਨੌਕਰੀਆਂ ਭੁੱਲ ਜਾਂਦੀਆਂ, ਵੀ ਹੈਲਥ ਇਸ਼ੂਜ਼ ਭੁੱਲ ਜਾਂਦੇ, ਐਜੂਕੇਸ਼ਨ ਭੁੱਲ ਜਾਂਦੀ ਹੈ। ਬਸ ਉਹ ਕਹਿੰਦੇ ਕਿ ਹਾਂ ਇੰਡੀਆ ਪਾਕਿਸਤਾਨ ਦੀ ਸਾਰੇ ਮੁੱਦਿਆਂ ਦਾ ਧਿਆਨ, ਭਾਵੇਂ ਇੰਡੀਆ ਪਾਕਿਸਤਾਨ ਦਾ ਮੈਚ ਹੋਏ, ਭਾਵੇਂ ਲੜਾਈ ਹੋਏ, ਅਗਲੇ ਕਹਿੰਦੇ ਇੰਡੀਆ ਜਿੱਤਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ।
ਸਾਰੇ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣਾ।
ਤੇ ਆਪਾਂ ਉਹ ਚੀਜ਼ ਦੇਖਦੇ ਹਾਂ। ਗੱਲ ਸੁਣੋ, ਅਸੀਂ ਆਪ ਕਹਿੰਦੇ ਕਿ ਜੀ ਇੰਡੀਆ ਜਿੱਤਣਾ ਚਾਹੀਦਾ, ਠੀਕ ਹੈ ਜੀ, ਪਰ ਇੰਡੀਆ ਦੇ ਜਿੱਤਣ ਦੇ ਲਈ ਆਪਾਂ ਕਹਿੰਦੇ ਹਾਂ ਕਿ ਆਪਾਂ ਆਪਣਾ ਸਭ ਕੁਝ ਲਾ ਦਾਂਗੇ, ਠੀਕ ਹੈ ਜੀ, ਤੁਸੀਂ ਵੀ ਆਪਣਾ ਸਭ ਕੁਝ ਲਾ ਦੋਗੇ, ਸਾਰਾ ਕੁਝ ਦਾਅ ਤੇ ਲਾ ਦੋਗੇ, ਆਪਣੇ ਪਰਿਵਾਰ ਵੀ ਲਾ ਦੋਗੇ, ਹੋਰ ਲਾ ਦੋਗੇ। ਬੰਦਾ ਕਹਿੰਦਾ ਕਿ ਆਪਾਂ ਆਪਣੇ ਬੱਚਿਆਂ ਦਾ ਸੇਫ ਰੱਖੀਏ, ਤੇ ਆਪਾਂ ਕਿਹਦੇ ਪਿੱਛੇ ਲਾ ਰਹੇ ਹਾਂ?
ਹੂੰ
ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਉੱਨੀ ਸੌ ਸੰਤਾਲੀ ਦੇ ਕੀਤੇ ਹੋਏ ਇਹਨਾਂ ਨੇ ਆਪਣੇ ਜਿਹੜੇ ਵਾਅਦੇ ਸੀਗੇ ਸਾਡੇ ਨਾਲ ਮਤਰੇਈ ਮਾਂ ਵਾਂਗੂ, ਉਹ ਅੱਜ ਤੱਕ ਪੂਰੇ ਨਹੀਂ ਕੀਤੇ, ਠੀਕ ਹੈ ਜੀ।
ਨਹੀਂ ਕੀਤੇ, ਬਿਲਕੁਲ।
ਤੇ ਦੂਜਾ ਇਹ ਪੰਜਾਬ ਨੂੰ ਕਿਵੇਂ ਸਮਝਦੇ ਆ ਤੇ ਕਿਵੇਂ ਵਰਤਦੇ ਆਏ ਆ, ਉਹ ਦੇਖ ਲਿਓ। ਉਹ ਜਿਵੇਂ ਦੇਖਿਆ ਜਾਏ ਤਾਂ ਇਹ ਬਠਿੰਡੇ ਤੋਂ ਕੈਂਸਰ ਟ੍ਰੇਨ ਚੱਲਦੀ ਆ, ਇੱਥੇ ਤੱਕ ਕਿ ਥਰਮਲ ਪਲਾਂਟ ਦਾ ਜਿਹੜਾ ਨਿਊਕਲੀਅਰ ਜ਼ਹਿਰ ਸੀਗਾ ਉਹ ਪੰਜਾਬ ਦੀ ਧਰਤੀ ਦੇ ਵਿੱਚ ਮਿਲਾਇਆ ਜਾ ਰਿਹਾ ਤਾਂ ਕਿ ਪੰਜਾਬ ਦੀ ਜਨਰੇਸ਼ਨ ਜਿਹੜੀ ਹੈਗੀ ਆ ਉਹ ਕੈਂਸਰ ਪੀੜਤ ਪੈਦਾ ਹੋਏ।
ਹੂੰ
ਇੱਥੇ ਡਰੱਗਸ ਖੁੱਲ੍ਹੇ ਆਮ ਚੱਲਦੇ ਪਏ ਆ।
ਲੁਧਿਆਣੇ ਦਾ ਬੁੱਢਾ ਨਾਲਾ ਦਾ ਕੀ ਹਾਲ ਹੈ?
ਹਾਂਜੀ, ਇੱਥੇ ਤੁਸੀਂ ਪਿੱਛੇ ਦੇਖਿਆ ਹੋਣਾ ਕੁੜੀ ਝੂਲਦੀ ਪਈ ਹੈ, ਹੋਰ ਹੋ ਰਿਹਾ। ਜੇ ਮੌਬ ਡਰਿਲ ਦੇ ਵਿੱਚ ਅੱਧੇ ਘੰਟੇ 'ਚ ਗੱਡੀਆਂ ਰੁਕ ਸਕਦੀਆਂ, ਘਰਾਂ ਦੇ ਵਿੱਚ ਲਾਈਟਾਂ ਬੰਦ ਹੋ ਸਕਦੀਆਂ, ਸਭ ਕੁਝ ਹੋ ਸਕਦਾ, ਤਾਂ ਅੱਧੇ ਘੰਟੇ ਦੇ ਵਿੱਚ ਨਸ਼ਾ ਵੀ ਬੰਦ ਹੋ ਸਕਦਾ।
ਹੂੰ
ਅੱਧੇ ਘੰਟੇ ਦੇ ਵਿੱਚ ਜਿਹੜੇ ਡਰੱਗਸ ਜਿਹੜੇ ਥਰਮਲ ਪਲਾਂਟ ਦੇ ਰਾਹੀਂ ਜਿਹੜੇ ਇਹ ਬੁੱਢੇ ਨਾਲੇ ਦੇ ਵਿੱਚ ਕੈਮੀਕਲ ਮਿਲਾ ਕੇ ਜਾ ਮਿਲਾਏ ਜਾ ਰਹੇ ਹੈਗੇ ਆ, ਰੰਗਾਂ ਦੇ ਜਿਹੜੇ ਕੈਮੀਕਲ ਜਿਹੜੇ ਚਮੜਿਆਂ ਦੇ ਮਿਲਾਏ ਜਾਂਦੇ ਆ, ਵੀ ਉਹ ਦੋ ਦੋ ਘੰਟੇ ਦੇ ਵਿੱਚ ਸਾਰਾ ਕੁਝ ਬੰਦ ਹੋ ਜਾਏ ਜੇ ਇੱਕ ਸਰਕਾਰ ਕਰਨਾ ਚਾਹੇ।
ਹੂੰ ਜੀ।
ਆਪਣਾ ਦੇਖਿਆ ਜਾਏ ਤਾਂ ਵੀ ਲਗਭਗ ਬਾਰਾਂ ਸੌ ਬਾਈ ਕਿਲੋਮੀਟਰ ਦਾ ਬਾਰਡਰ ਜੰਮੂ ਕਸ਼ਮੀਰ ਦਾ ਹੈਗਾ ਜਿਹੜਾ ਕਿ ਪਾਕਿਸਤਾਨ ਨਾਲ ਲੱਗਦਾ, ਠੀਕ ਹੈ ਜੀ। ਗਿਆਰਾਂ ਸੌ ਗਿਆਰਾਂ ਸੌ ਤੇਈ ਕੇ ਕੁਛ ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਰਾਜਸਥਾਨ ਦਾ ਲੱਗਦਾ, ਪੰਜ ਸੌ ਕੁਛ ਕਿਲੋਮੀਟਰ, ਛੱਬੀ ਕਿਲੋਮੀਟਰ ਦਾ ਜਿਹੜਾ ਕਿ ਗੁਜਰਾਤ ਦਾ ਬਾਰਡਰ ਲੱਗਦਾ ਪਾਕਿਸਤਾਨ ਦੇ ਨਾਲ, ਤੇ ਚਾਰ ਸੌ ਕੁਛ ਕਿਲੋਮੀਟਰ ਹੈ ਮੇਰੇ ਖਿਆਲ ਨਾਲ ਤੀਹ ਕੇ ਪੈਂਤੀ ਕਿਲੋਮੀਟਰ ਚਾਰ ਸੌ ਜਿਹੜਾ ਪੰਜਾਬ ਦਾ ਬਾਰਡਰ ਲੱਗਦਾ, ਸਭ ਤੋਂ ਘੱਟ ਬਾਰਡਰ ਪੰਜਾਬ ਦਾ ਲੱਗਦਾ।
ਜੀ ਜੀ। ਸਭ ਤੋਂ ਘੱਟ ਪੰਜਾਬ ਦਾ, ਫਿਰ ਪੰਜਾਬ ਨੂੰ ਅੱਗ ਦੇ ਵਿੱਚ ਝੋਕਿਆ ਜਾਂਦਾ ਹਰ ਵਾਰੀ।
ਪਰ ਪੰਜਾਬ ਦਾ ਅੱਗ ਵਿੱਚ ਝੋਂਕਿਆ ਜਾ ਰਿਹਾ, ਜਦ ਕਿ ਇਹ ਬੰਬ ਬਲਾਸਟ ਹੋਇਆ ਕਸ਼ਮੀਰ ਦੇ ਵਿੱਚ, ਤਾਂ ਤੁਸੀਂ ਕਸ਼ਮੀਰ ਦਾ ਬਾਰਡਰ ਖੋਲ੍ਹੋ, ਤੁਸੀਂ ਸਾਨੂੰ ਲੜਨ ਲਈ ਬੁਲਾਓ, ਅਸੀਂ ਉੱਥੇ ਆਉਂਦੇ ਹਾਂ, ਪਰ ਤੁਸੀਂ ਸਾਡੇ ਵਿਹੜੇ ਦੇ ਵਿੱਚ ਲੜਾਈ ਛੇੜ ਕੇ ਵੀ ਸਾਡਾ ਜੇ ਅਗਲਾ ਕੋਈ ਬੰਬ ਗੇਰੂਗਾ, ਪੰਜਾਬ ਦਾ ਬਾਰਡਰ ਤਾਂ ਤੁਸੀਂ ਦਸ ਕਿਲੋਮੀਟਰ ਇੱਧਰ ਆ ਜਾਓ ਤਾਂ ਦਸ ਕਿਲੋਮੀਟਰ ਬਾਅਦ ਆਬਾਦੀ ਸ਼ੁਰੂ ਹੋ ਜਾਂਦੀ ਹੈਗੀ ਆ ਪੰਜਾਬ ਦੀ ਵੀ ਬਾਰਡਰ ਤੋਂ।
ਹੂੰ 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 ਹੂੰ
ਪਰ ਜੇ ਇੱਥੇ ਦਾ ਅਗਲਾ ਜੇ ਬੱਟਾ ਹੀ ਮਾਰੂਗਾ ਤਾਂ ਸਾਡੇ ਘਰ ਦੇ ਵਿੱਚ ਆ ਕੇ ਗਿਰੂਗਾ।
ਸਾਡੇ ਸਾਡਾ ਨੁਕਸਾਨ ਹੋਊਗਾ।
ਤੇ ਜਦੋਂ ਲੜਾਈ ਜੰਮੂ ਕਸ਼ਮੀਰ ਦੇ ਵਿੱਚ ਅਗਲੇ ਨੇ ਸ਼ੁਰੂ ਕੀਤੀ ਆ ਤਾਂ ਉੱਥੇ ਜਾ ਕੇ ਉੱਥੇ ਜਾ ਕੇ ਲੜੋਗੇ ਕਿ ਜਾ ਕੇ ਬੰਦਾ ਪੰਜਾਬ ਦੇ ਵਿੱਚੋਂ ਲੜਾਈ ਸ਼ੁਰੂ ਕਰੂਗਾ?
ਜੀ ਜੀ।
ਵੀ ਹਰ ਲੜਾਈ ਪੰਜਾਬ ਚੋਂ ਹੀ ਸ਼ੁਰੂ ਕੀਤੀ ਗਈ ਹੈ, ਕਿਉਂ ਜੀ?
Punjab ਵੀ ਇੱਥੇ ਫੜ ਕੇ ਲਿਆਇਆ ਹੋਇਆ। ਕੱਲ ਨੂੰ ਅਗਲੇ ਨੇ ਕੋਈ ਨਿਊਕਲੀਅਰ ਇੱਥੇ ਟੈਸਟ ਕਰਤਾ, ਕੋਈ ਹੋਰ ਕਰਤਾ, ਤਾਂ ਵੈਸੇ ਹੀ ਕਹਿ ਦੇਣਗੇ ਜੀ ਇਹ ਤਾਂ ਪਾਕਿਸਤਾਨੀਆਂ ਨੇ ਕੀਤਾ।
ਹੂੰ
ਠੀਕ ਹੈ ਜੀ। ਜਦ ਕਿ ਦੇਖਿਆ ਜਾਏ ਇੱਥੇ ਤਾਂ ਅਸੀਂ ਕਹਿੰਦੇ ਹਾਂ ਕਿ ਨਾ ਕੋਈ ਦੁਸ਼ਮਣ ਨਾ ਬੇਗਾਨਾ, ਵੀ ਜਿਵੇਂ ਨਾ, ਹਾਂਜੀ ਹਾਂ, ਸਾਡੇ ਤਾਂ ਸਾਰੇ ਨਾਲ ਪਿਆਰ ਹੈ, ਕੋਈ ਵੈਰੀ ਨਹੀਂ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ, ਸਾਡਾ ਕੋਈ ਵੈਰੀ ਨਹੀਂ ਹੈ।
ਸਗਲ ਸੰਗ ਹਮਕੋ ਬਣੇ ਆਈ।
ਸਾਨੂੰ ਵੈਰੀ ਬਣ ਕੇ ਦਿਖਾਇਆ ਜਾਂਦਾ। ਜਿਵੇਂ ਕਹਿੰਦੇ ਕਿ ਜੀ ਪੁੰਜ ਇਲਾਕੇ 'ਚ ਵੀ ਗੁਰਦੁਆਰੇ ਉੱਤੇ ਉਹਨਾਂ ਨੇ ਬੰਬ ਸਿੱਟਤਾ, ਹੋ ਸਕਦਾ ਅਗਲੇ ਨੇ ਅਣਜਾਣੇ 'ਚ ਕੀਤਾ ਹੋਏ, ਕਿਉਂਕਿ ਜਿੱਥੇ ਤੱਕ ਆਪਣੀ ਸਮਝ ਕਹਿੰਦੀ ਹੈਗੀ ਹੈ ਵੀ ਛੋਟੀ ਜਿਹੀ ਤੁੱਛ ਸੋਚ ਕਹਿੰਦੀ ਹੈ ਕਿ ਜਿਹੜੇ ਸਿੱਖਾਂ ਨੇ ਗੁਰਦੁਆਰੇ ਪੁੰਜ ਇਲਾਕੇ 'ਚ ਵੀ ਗੁਰਦੁਆਰੇ ਉੱਤੇ ਉਹਨਾਂ ਨੇ ਬੰਬ ਸਿੱਟਤਾ, ਹੋ ਸਕਦਾ ਅਗਲੇ ਨੇ ਅਣਜਾਣੇ 'ਚ ਕੀਤਾ ਹੋਏ, ਕਿਉਂਕਿ ਜਿੱਥੇ ਤੱਕ ਆਪਣੀ ਸਮਝ ਕਹਿੰਦੀ ਹੈਗੀ ਹੈ ਵੀ ਛੋਟੀ ਜਿਹੀ ਤੁੱਛ ਸੋਚ ਕਹਿੰਦੀ ਹੈ ਕਿ ਜਿਹੜੇ ਸਿੱਖਾਂ ਨੇ ਗੁਰਦੁਆਰੇ ਵਾਲਿਆਂ ਨੇ ਮੁਸਲਮਾਨਾਂ ਨੂੰ ਇਹ ਕਿਹਾ ਹੋਇਆ ਤੁਹਾਨੂੰ ਵੀ ਜੇ ਨਮਾਜ਼ ਪੜ੍ਹਨ ਲਈ ਜਗ੍ਹਾ ਨਹੀਂ ਮਿਲਦੀ ਤਾਂ ਤੁਸੀਂ ਗੁਰਦੁਆਰੇ ਜਾ ਕੇ ਨਮਾਜ਼ ਪੜ੍ਹ ਸਕਦੇ ਹੋ, ਤਾਂ ਉਹ ਲੋਕ ਗੁਰਦੁਆਰੇ ਦੇ ਉੱਤੇ ਬੰਬ ਨਹੀਂ ਸਿੱਟ ਸਕਦੇ।
ਹੂੰ ਹੂੰ ਆ ਬੰਬ ਕੋਈ ਜਿੱਥੇ ਸੁੱਟਿਆ ਉਹਨਾਂ ਨੂੰ ਇਹ ਸੋਚ ਕੇ ਥੋੜ੍ਹਾ ਸੁੱਟਿਆ ਵੀ ਗੁਰਦੁਆਰਾ।
ਹਾਂਜੀ, ਵੀ ਗੁਰਦੁਆਰਾ ਹੈਗਾ ਜਾਂ ਹੋਰ ਹੈ, ਪਰ ਜੋ ਵੀ ਹੈ ਮਤਲਬ ਵੀ ਅਗਲੇ ਜਾਣ ਬੁੱਝ ਕੇ ਨਹੀਂ ਸਿੱਟ ਸਕਦੇ।
ਹੂੰ
ਤੇ ਇਹ ਚੀਜ਼ ਦੇਖਣ ਵਾਲੀ ਹੈਗੀ ਹੈ ਕਿ ਇਹ ਚੀਜ਼ ਕਿਉਂ ਕਰ ਰਹੇ ਆ, ਵੀ ਸਿਰਫ ਪੰਜਾਬ ਨਾਲ ਹੀ ਵੀ ਇਹ ਕਿਉਂ ਕਰ ਰਹੇ ਆ। ਲੜਨਾ ਹੈ ਜੀ ਸਦਕੇ ਲੜੋ, ਲੋਕਾਂ ਨੂੰ ਦਿਖਾਣਾ ਹੈ ਜਾਂ
ਹੂੰ ਵੀ ਇਹੋ ਜਿਹੇ ਜਿਹੜੇ ਆਪਰੇਸ਼ਨ ਆ ਪੰਜਾਬ ਦੀ ਬਜਾਏ ਕਸ਼ਮੀਰ ਜਿੱਥੇ ਜੰਗ ਹੋ ਰਹੀ ਹੈ, ਜਿਹੜਾ ਸਰਹੱਦੀ ਏਰੀਆ ਹੈ, ਉੱਥੇ ਹੋਣੇ ਚਾਹੀਦੇ, ਜਦੋਂ ਕਿ ਪੰਜਾਬ ਦਾ ਕੁਝ ਹਿੱਸਾ ਚੋਂ ਚਾਰ ਸੌ ਕੁਝ
ਬਿਲਕੁਲ ਗੁਜਰਾਤ ਰਾਜਸਥਾਨ ਦਾ, ਠੀਕ ਹੈ ਜੀ। ਦੇਖੋ ਰਾਜਸਥਾਨ ਰੇਤ ਦੇ ਵਿੱਚ ਇਹਨੇ ਦਲਦਲ ਹੁੰਦੇ ਆ, ਰੇਤੀਲੇ ਦਲਦਲ ਹੁੰਦੇ ਆ, ਟੈਂਕ ਦੇ ਟੈਂਕ ਧੱਸ ਜਾਂਦੇ ਆ।
ਹੂੰ
ਵੀ ਉੱਥੇ ਜੇ ਵਧੀਆ ਸਟ੍ਰੈਟਜੀ ਕਰਨ ਤੇ ਉਹ ਰੇਗਿਸਤਾਨ ਵਾਲਾ ਏਰੀਆ ਚੁਣਨ ਕਿ ਉੱਥੋਂ ਦੀ ਅਟੈਕ ਕਰਦੇ ਪਏ ਆ, ਵੀ ਇਹਨਾਂ ਨੂੰ ਤਾਂ ਆਪਣੇ ਏਰੀਆ ਦਾ ਪਤਾ ਵੀ ਜੇ ਉੱਥੇ ਦੀ ਰੇਤੇ ਦੀ ਹਨੇਰੀ ਆ ਗਈ ਤਾਂ ਬੈਰਿੰਗਾਂ ਦੇ ਵਿੱਚ ਰੇਤਾ ਵੜੇਗਾ, ਉਹਨਾਂ ਦੇ ਬੈਰਿੰਗ ਵੈਸੇ ਹੀ ਖਰਾਬ ਹੋ ਕੇ ਖਸਤਾ ਹੋ ਕੇ ਟੁੱਟ ਜਾਣੇ ਹੈਗੇ ਆ।
ਏਰੀਆ।
ਵੀ ਜੇ ਵਾਰ ਸਟ੍ਰੈਟਜੀ ਹੁੰਦੀ ਹੈ, ਬੰਦਾ ਆਪਣਾ ਮੈਦਾਨ ਖੁਦ ਚੁਣਦਾ ਹੈਗਾ। ਹੁਣ ਜੰਮੂ ਕਸ਼ਮੀਰ ਕੰਨੀ ਹੈ, ਪਹਾੜੀ ਏਰੀਆ, ਪਹਾੜੀ ਏਰੀਆ ਦੇ ਵਿੱਚ ਉਹ ਜ਼ਿਆਦਾਤਰ ਹੈਵੀ ਮਸ਼ੀਨਰੀ ਆਰਟਿਲਰੀ ਉੱਥੇ ਲਿਆ ਨਹੀਂ ਸਕਦੇ, ਵੀ ਉਹ ਜਗ੍ਹਾ ਚੁਣੋ। ਇਹ ਜਾਣ ਕੇ ਪੰਜਾਬ ਚੁਣ ਰਹੇ ਹੈਗੇ ਤਾਂ ਕਿ ਵੀ ਪੰਜਾਬ ਦਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਹ ਆਪਣੇ ਕਹਿ ਦਈਏ ਕਿ ਸਾਡੇ ਆਪਣੇ ਬਣ ਕੇ ਕੁਝ ਲੋਕ ਦੇਸ਼ ਦੇ ਵਿੱਚ ਆਪਣੇ ਬਣ ਕੇ ਸਾਡਾ ਮਤਲਬ ਵੀ ਬੇੜਾ ਗਰਕ ਕਰਨ ਲੱਗੇ ਹੋਏ ਆ, ਪਰ ਅਗਲੇ ਕਹਿੰਦੇ ਸਾਡਾ ਨਾਮ ਨਾ ਆਏ ਤੇ ਨਾਮ ਵੀ ਦੂਜਾ ਦਾ ਪਾਕਿਸਤਾਨੀਆਂ ਦਾ ਆ ਜੇ।
ਹੂੰ ਜੀ ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਅਗਲੇ ਸਾਡੇ ਇੱਥੇ ਵਾਰ ਛੇੜ ਕੇ ਬਾਅਦ 'ਚ ਅਗਲਿਆਂ ਨੇ ਕਹਿ ਦੇਣਾ। ਹੁਣ ਜਿਵੇਂ ਉੱਨੀ ਸੌ ਇਕਹੱਤਰ ਦੀ ਵਾਰ ਹੋਈ ਸੀ, ਬਾਰਡਰ ਫਿਲਮ ਦੇਖੀ ਹੈ ਸਨੀ ਦਿਓਲ ਵਾਲੀ, ਉਸ 'ਚ ਕਹਿੰਦੇ ਆ ਕਿ ਤੁਸੀਂ ਜੀ ਅੰਮ੍ਰਿਤਸਰ ਤੋਂ ਵੀ ਹਾਈ ਕਮਾਂਡ ਦਾ ਹੁਕਮ ਹੈ ਅੰਮ੍ਰਿਤਸਰ ਤੋਂ ਪਿੱਛੇ ਆ ਜਾਓ। ਅਗਲੇ ਕਹਿੰਦੇ ਜੀ ਨਨਕਾਣਾ ਸਾਹਿਬ ਅਸੀਂ ਪਹਿਲਾਂ ਸੰਤਾਲੀ ਦੀ ਵੰਡ ਵੇਲੇ ਛੱਡ ਚੁੱਕੇ ਹਾਂ, ਅਸੀਂ ਦਰਬਾਰ ਸਾਹਿਬ ਛੱਡ ਕੇ ਅੰਮ੍ਰਿਤਸਰ ਛੱਡ ਕੇ ਅਸੀਂ ਪਿੱਛੇ ਨਹੀਂ ਮੁੜਾਂਗੇ।
ਜਨਰਲ ਸ਼ਵੇਰ ਸਿੰਘ ਵਰਗਿਆਂ ਨੇ ਕਿਹਾ।
ਹਾਂਜੀ, ਉਹ ਮਤਲਬ ਵੀ ਇੱਕ ਸੌ ਵੀਹ ਬੰਦੇ ਮਤਲਬ ਵੀ ਪੂਰੇ ਮਤਲਬ ਉੱਥੇ ਡਟ ਕੇ ਲੜੇ ਆ, ਉਹ ਪੂਰਾ ਉੱਥੇ ਉਹਨਾਂ ਨੇ ਜਿੱਤਿਆ ਹੈਗਾ, ਟੈਂਕ ਜਿੱਤ ਕੇ ਵੀ ਲਿਆਏ ਆ, ਵੀ ਅੰਮ੍ਰਿਤਸਰ ਹੱਥੋਂ ਨਹੀਂ ਜਾਣ ਦਿੱਤਾ।
ਹੂੰ ਹੂੰ
ਕਹਿੰਦੇ ਅਸੀਂ ਦਰਬਾਰ ਸਾਹਿਬ ਨਹੀਂ ਜਾਣ ਦਾਂਗੇ। ਕੀ ਮਤਲਬ ਵੀ ਇਸ ਚੀਜ਼ ਦੀ ਗਰੰਟੀ ਹੈ ਕਿ ਕੱਲ ਨੂੰ ਇਹ ਪਾਕਿਸਤਾਨ ਨਾਲ ਲੜਾਈ ਛੇੜਦੇ ਪਏ ਆ ਤੇ ਕੱਲ ਨੂੰ ਕਹਿ ਦੇਣ ਜੀ ਪੂਰੀ ਫੋਰਸ ਨਾਲ ਲੱਗੀ ਤੇ ਕਹਿ ਦੇਣਗੇ ਜੀ ਅੱਧੇ ਪੰਜਾਬ ਤੇ ਜੀ ਪਾਕਿਸਤਾਨ ਨੇ ਕਬਜ਼ਾ ਕਰ ਲਿਆ, ਐਂ ਕਰੋ ਤੁਸੀਂ ਪਿੱਛੇ ਆ ਜਾਓ, ਬਾਅਦ ਚ ਆਪਾਂ ਆਪਣਾ ਕਬਜ਼ਾ ਕੀਤਾ ਹੋਇਆ ਏਰੀਆ ਬਾਅਦ ਛਡਾ ਲਾਂਗੇ।
ਹੂੰ ਜੀ।
ਤੇ ਪੰਜਾਬ ਨੂੰ ਮਤਲਬ ਮਾਰਿਆ ਵੀ ਨਹੀਂ ਇੱਕ ਤਰ੍ਹਾਂ ਨਾਲ, ਮਤਲਬ ਵੀ ਅਗਲਿਆਂ ਦੇ ਹਵਾਲੇ ਵੀ ਹੋ ਗਿਆ। ਫਿਰ ਇਹ ਚੀਜ਼ ਜੇ ਕਰਨੀ ਹੈ ਤੁਸੀਂ ਜੰਮੂ ਕਸ਼ਮੀਰ ਚ ਕਰੋ, ਗੁਜਰਾਤ ਚ ਕਰੋ, ਅਸੀਂ ਤੁਹਾਡੇ ਨਾਲ ਹੈ, ਅਸੀਂ ਅੱਗੇ ਹੋ ਕੇ ਲੜਾਂਗੇ।
ਜੀ ਜੀ ਬਿਲਕੁਲ ਜੀ, ਬਿਲਕੁਲ। ਜਥੇਦਾਰ ਸਾਹਿਬ ਜੀ, ਵੇਖੋ ਗੱਲ ਇਹ ਆ ਵੀ ਜਦੋਂ ਇਹੋ ਜਿਹੇ ਆਪਰੇਸ਼ਨ ਪੰਜਾਬ 'ਚ ਹੀ ਕਿਉਂ ਕੀਤੇ ਜਾਂਦੇ ਆ, ਜਦੋਂ ਕਿ ਏਰੀਆ ਸਰਹੱਦੀ ਏਰੀਆ ਕਸ਼ਮੀਰ ਦਾ ਵਾ, ਜੰਗ ਉੱਥੇ ਲੱਗੀ ਹੋਈ ਹੈ, ਪੰਜਾਬ ਨੂੰ ਕਿਉਂ ਇਦਾਂ ਹਰ ਵਾਰ ਬਾਰਡਰ ਏਰੀਆ ਬਣਾ ਲਿਆ ਜਾਂਦਾ?
ਦੇਖੋ, ਪੰਜਾਬ ਨੂੰ ਤੁਹਾਨੂੰ ਕਹਿਣਾ ਵੀ ਇਹ ਜਿਹੜਾ ਸੈਂਟਰ ਸਰਕਾਰ ਆ ਨਾ, ਏਜੰਸੀਆਂ ਨੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ, ਇਹ ਹੱਕ ਮੰਗਦੇ ਨੇ ਆਪਦੇ, ਇਸ ਕਰਕੇ ਟੇਢੇ ਢੰਗ ਨਾਲ ਇਹਨੂੰ ਕਰਨਾ ਖਤਮ ਕਰਨਾ ਚਾਹੁੰਦੇ ਨੇ।
ਹੂੰ
ਜੰਗ ਪੰਜਾਬ ਦੇ ਵਿੱਚ ਲੱਗਦਾ ਵੀ ਪੰਜਾਬ ਦਾ ਜੋ ਕੁਛ ਨੁਕਸਾਨ ਹੋਣਾ ਪੰਜਾਬ ਦਾ ਹੀ ਹੋਣਾ, ਆਵਾਮ ਨੇ ਬਣਨਾ, ਦੁਨੀਆ ਨੇ ਪੰਜਾਬ ਦੇ ਨੇ ਮਰਨਾ, ਤੇ ਇੱਥੇ ਉਜਾੜਾ ਵੀ ਇਹ ਆਪਦੇ ਹੱਕ ਲੈ ਨਾ ਸਕਣ, ਇਹਨਾਂ ਚੀਜ਼ਾਂ 'ਚ ਉਲਝੇ ਰਹਿਣ।
ਜੀ ਜੀ
ਹੁਣ ਜਿਹੜੇ ਉੱਜੜ ਗਏ, ਜਿੱਥੇ ਬੰਬ ਚੱਲਣਗੇ, ਜਿੱਥੇ ਤੋਪਾਂ ਚੱਲਣਗੀਆਂ, ਉਹ ਜੈਲਾਂ ਡਿੱਗਣਗੀਆਂ, ਉਹ ਕਿਹੜਾ ਛੇਤੀ ਛੇਤੀ ਰਾਸ ਆ ਜਾਣਗੇ।
ਨਾ ਨਾ।
ਜਿਹੜੀਆਂ ਪਹਿਲਾਂ ਦੀਆਂ ਜੰਗਾਂ ਨੇ ਉਸ ਵੇਲੇ ਦੇ ਜਿਹੜੇ ਹੁਣ ਲੋਕ ਆ ਰਹੇ ਨੇ ਮੀਡੀਆ ਮੂਹਰੇ, ਬਜ਼ੁਰਗ ਹੋ ਗਏ, ਉਹ ਦੱਸ ਰਹੇ ਨੇ ਵੀ ਸਾਨੂੰ ਇਹ ਜੰਗ ਨਹੀਂ ਚਾਹੀਦੀ, ਸਾਨੂੰ ਸ਼ਾਂਤੀ ਚਾਹੀਦੀ ਆ।
ਹੂੰ
ਇਹ ਜੰਗ ਮਾੜੀ ਓ ਮਾੜੀ ਆ, ਜਿਹਦਾ ਜੀਵ ਘਰੋਂ ਚਲਿਆ ਜਾਂਦਾ, ਮਰ ਜਾਂਦਾ ਗਾ, ਤਬਾਹ ਘਰ ਹੋ ਜਾਂਦੇ ਨੇ, ਕਿੰਨਾ ਦੁੱਖ ਹੁੰਦਾ ਉਹਨਾਂ ਨੂੰ। ਆਪਾਂ ਇੱਕ ਕਮਰਾ ਪਾਉਣਾ ਹੋਵੇ ਕਿੰਨਾ ਚਿਰ ਸਾਰੀ ਜ਼ਿੰਦਗੀ ਲੱਗ ਜਾਂਦੀ ਆ, ਦੋ ਕਮਰੇ ਨਹੀਂ ਖੜ੍ਹੇ ਹੁੰਦੇ ਤੇ ਮਿਹਨਤ ਕਰਕੇ, ਤੇ ਜਿਹਦਾ ਸਾਰੇ ਘਰ ਢਾਹ ਤਾ ਉਹਨੇ ਕਿਵੇਂ ਬਣਾਉਣੇ ਆ, ਕਿੰਨੇ ਸਾਲਾਂ 'ਚ ਬਣਨਗੇ। ਜਦੋਂ ਤੱਕ ਅਗਲਾ ਆਪਦੇ ਪੈਰਾਂ 'ਤੇ ਸਿਰ ਖੜਾ ਹੁੰਦਾ ਉਦੋਂ ਨੂੰ ਕੋਈ ਨਾ ਕੋਈ ਫੇਰ ਜੰਗ ਦਾ ਜਿਹੜਾ ਮਾਹੌਲ ਬਣਾ ਦਿੱਤਾ ਜਾਂਦਾ।
ਜੀ ਜੀ ਹੂੰ
ਪੰਜਾਬ ਨੂੰ ਇਹ ਚੁਣ ਰਹੇ ਨੇ ਸਾਨੂੰ ਮਾਰਨ ਵਾਸਤੇ, ਹੋਰ ਵੀ ਬਾਰਡਰ ਹੈਗੇ ਨੇ ਜਿੱਥੋਂ ਮਰਜ਼ੀ ਲਾ ਲੈਣ। ਤੇ ਮੈਂ ਇੱਕ ਜਾਂਦਾ ਜਾਂਦਾ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਸਰਕਾਰ ਨੂੰ, ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਹੈਗਾ ਭਾਰਤ, ਸਾਡੀ ਅਸੀਂ ਜਿੱਤ ਚਾਹੁੰਦੇ ਹਾਂ।
ਜੀ ਬਿਲਕੁਲ ਜੀ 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 ਜੀ
ਜੇ ਕੱਲ੍ਹ ਨੂੰ ਭਾਰਤ ਹਾਰਦਾ ਉਹਦੇ ਵਿੱਚ ਨਮੋਸ਼ੀ ਸਾਨੂੰ, ਇੱਥੋਂ ਦੇ ਵਸਿੰਦੇ ਹਾਂ, ਸਾਡਾ ਦੇਸ਼ ਆ, ਭਾਰਤ ਵੀ ਸਾਡਾ ਦੇਸ਼ ਆ ਤੇ ਪੰਜਾਬ ਵੀ ਸਾਡਾ ਹੀ ਆ।
ਜੀ।
ਇਸ ਕਰਕੇ ਉਹਨਾਂ ਬੰਦਿਆਂ ਨੂੰ ਮਾਰੋ ਚੁਣ ਕੇ ਜਿਨ੍ਹਾਂ ਨੇ ਸਾਡਾ ਨੁਕਸਾਨ ਕੀਤਾ, ਜਿਹੜੇ ਅੱਤਵਾਦੀ ਨੇ, ਜਿਹੜੇ ਸਾਨੂੰ ਮਾਰਨਾ ਚਾਹੁੰਦੇ ਨੇ।
ਹੂੰ
ਤੇ ਮੈਂ ਇੱਕ ਬੇਨਤੀ ਹੋਰ ਵੀ ਕਰਨਾ ਚਾਹੁੰਦਾ, ਜਦੋਂ ਪਾਣੀ ਸਿਰ ਦੇ ਉੱਤੋਂ ਦੀ ਹੋ ਜਾਂਦਾ ਫਿਰ ਸਾਰੀਆਂ ਗੱਲਾਂ ਭੁੱਲ ਜਾਂਦੀਆਂ ਨੇ, ਉਸ ਟਾਈਮ ਫਿਰ ਰਹਿ ਜਾਂਦਾ ਹੈਗਾ ਅਣਖ ਦਾ ਮਸਲਾ, ਇੱਜ਼ਤ ਦਾ ਮਸਲਾ, ਹੋਣ ਦਾ ਮਸਲਾ।
ਜੀ। ਹੂੰ ਜੀ ਜੀ ਜੀ
ਜੇ ਹੁਣ ਸਾਡੇ ਸਿਰ ਉੱਤੋਂ ਦੀ ਪਾਣੀ ਲੰਘੂਗਾ, ਸਾਡੇ ਉੱਤੇ ਅਟੈਕ ਕਰਦੇ ਨੇ, ਸਾਡੇ ਫੌਜ ਮਰਦੀ ਆ, ਅਸੀਂ ਕਿਹੜਾ ਫਿਰ ਮਗਰ ਰਹਾਂਗੇ?
ਹੂੰ ਜੀ ਜੀ
ਅਸੀਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਲੜਾਂਗੇ।
ਜੀ ਜੀ
ਅਸੀਂ ਕਹਿੰਦੇ ਸਰਕਾਰ ਨੂੰ ਸਾਨੂੰ ਵੀ ਟੈਂਕ ਤੋਪਾਂ ਗੋਲੇ ਦਿਓ, ਅਸੀਂ ਵੀ ਨਾਲ ਲਵਾਂਗੇ ਭਾਗ।
ਜੀ ਜੀ
ਅਸੀਂ ਕਹਿੰਦੇ ਸਾਡਾ ਦੇਸ਼ ਆ, ਅਸੀਂ ਥੋੜ੍ਹੇ ਇੱਥੇ ਆਪਦੀ ਉਹ ਬੇਇੱਜ਼ਤੀ ਕਰਾਉਣੀ ਹੈ ਜਾਂ ਸਾਡੇ ਆਪਦੇ ਮੁੰਡੇ ਨੌਜਵਾਨ ਮਰਾਉਣੇ, ਸਾਡਾ ਸਾਡਾ ਪਰ ਸਾਨੂੰ ਹੱਕ ਵੀ ਮਿਲਣੇ ਚਾਹੀਦੇ ਨਾ।
ਹੂੰ ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਵੀ ਸਾਡਾ ਭਾਰਤ ਜਿਹੜਾ ਵਾ। ਜੀ ਹੂੰ ਹੂੰ
ਤੁਸੀਂ ਖੋਲੋ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਕਰੋ ਰਿਹਾ, ਦਿਓ ਸਾਡੇ ਹੱਕ।
ਹੂੰ ਜੀ ਜੀ ਜੀ
ਅਸੀਂ ਜਦੋਂ ਤੁਹਾਡੇ ਮਰਨ ਮਰਾਉਣ ਨੂੰ ਅਸੀਂ ਉਹ ਕਹਿੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਤੇ ਬਾਰਡਰਾਂ ਦੇ ਉੱਤੇ ਇੱਕ ਸਿੱਖ ਖੜੇ ਨੇ ਤੇ ਢੋਲਿਆਂ ਦੇ ਨਾਲ ਭੰਗੜੇ ਪਾਉਂਦੇ ਫਿਰਦੇ ਦੂਜੇ ਹੈ।
ਹੂੰ ਇੱਦਾਂ ਹੀ ਹੋਇਆ ਜੀ, ਬਿਲਕੁਲ। ਹੂੰ ਆਰਮੀ ਨੂੰ ਆਰਮੀ ਵਿੱਚ ਮੈਂ ਚਾਹੁੰਦਾ ਵੀ ਭਾਰਤ ਦੇ ਹਰ ਮੰਤਰੀ, ਐਮ ਐਲ ਏ, ਪੰਜਾਬ ਦੇ ਜਿੰਨੇ ਐਮ ਐਲ ਏ ਮੰਤਰੀ ਆ, ਉਹਨਾਂ ਸਾਰਿਆਂ ਦੇ ਇੱਕ ਇੱਕ ਬੱਚਾ ਆਰਮੀ 'ਚ ਭਰਤੀ ਕਰਾਉਣ ਤੇ ਉਹ ਜਾਣ ਜੰਗ ਦੇ ਵਿੱਚ।
ਉਹ ਬੱਚੇ ਦੀ ਤਾਂ ਦੂਰ ਖੜੀ, ਜਦੋਂ ਉਹ ਕੁਰਸੀਆਂ ਤੇ ਬੈਠੇ ਨੇ, ਉਹ ਆਪ ਜਾ ਕੇ ਉੱਥੇ ਕਮਾਨ ਸੰਭਾਲਣਾ।
ਹੂੰ
ਬੱਚੇ ਦਾ ਜਦੋਂ ਭਰਤੀ ਹੋਣਗੇ ਉਦੋਂ ਠੀਕ ਹੈ, ਜਿਹੜਾ ਹੁਣ ਉਹ ਕੁਰਸੀਆਂ ਤੇ ਬੈਠੇ ਨੇ, ਚਾਹੇ ਜੇ ਇਹਦੇ ਸਰਕਾਰ ਐਮ ਐਲ ਏ ਨੇ ਨਾ, ਐਮ ਪੀ ਨੇ, ਉਹ ਜਾਣ ਉੱਥੇ ਸਵਾਦ ਤਾਂ ਉੱਥੇ ਕਿਸੇ ਦਾ ਜਾਣਾ ਨਹੀਂ।
ਹੂੰ ਇਹ ਤਾਂ ਭਰਤੀ ਨੇ ਸਰਕਾਰ ਦੀ ਬੰਦੇ ਨੇ। ਹਾਂ
ਇਹਦਾ ਜਦੋਂ ਮਰ ਖੱਪ ਗਏ ਫੇਰ ਜਾ ਕੇ ਉੱਥੇ ਦੌਰੇ ਕਰਦੇ ਫਿਰਨਗੇ, ਉੱਥੇ ਫੇਰ ਜਾਣਗੇ, ਪਹਿਲਾਂ ਨਹੀਂ ਜਾ ਕੇ।
ਜੀ ਜੀ ਹੂੰ ਹੂੰ ਜੀ ਜੀ।
ਕਈ ਦੇਸ਼ਾਂ ਦੇ ਵਿੱਚ ਹੁਣ ਆਪਾਂ ਦੇਖ ਰਹੇ ਜੰਗ ਲੱਗਦੀ ਹੈ, ਉੱਥੇ ਜਿਹੜਾ ਮੌਜੂਦਾ ਪ੍ਰਧਾਨ ਮੰਤਰੀ ਹੋਵੇ ਜਾਂ ਰਾਸ਼ਟਰਪਤੀ ਹੋਵੇ, ਉਹ ਜੰਗ ਦੇ ਮੈਦਾਨ ਦੇ ਵਿੱਚ ਹੋਇਆ।
ਈਰਾਨ ਦੀ ਜੰਗ 'ਚ ਇੱਦਾਂ ਹੀ ਹੋਇਆ, ਇਰਾਕ ਦੀ,
ਇਰਾਕ ਦੀ ਜਿਹੜਾ ਹੁਣ ਆਹ ਰੂਸ ਨਾਲ ਲੱਗੀ ਕਿਹੜੇ, ਉਹਦਾ ਨਹੀਂ ਜਿਹੜਾ ਉੱਥੋਂ ਦਾ ਉਹ ਜੰਗ ਦੇ ਵਿੱਚ ਵਰਦੀਆਂ ਪਾ ਕੇ ਗਿਆ, ਤੇ ਸਾਡੇ ਵਾਲਿਆਂ ਨੂੰ ਕੀ ਖੰਘ ਹੁੰਦੀ ਹੈ, ਪਤਾ ਨਹੀਂ ਵੀ ਤੇ ਮਾਰ ਨਾ ਦੇਣ ਕਿਤੇ, ਡਰਦੇ ਨੇ।
ਯੂਕਰੇਨ ਦੀ। ਪ੍ਰਧਾਨ ਮੰਤਰੀ ਕਿੱਦਾਂ ਕਹਿੰਦਾ? ਹੂੰ
ਉਹ ਤਾਂ ਉੱਥੇ ਦਿੱਲੀ ਬੈਠੇ ਹੀ ਰੌਲਾ ਪਾ ਸਕਦੇ ਨੇ, ਉਸੋਂ ਬੈਠੇ ਹੀ ਆਰਡਰ ਕਰ ਸਕਦੇ ਨੇ। ਇਸ ਕਰਕੇ ਜਿਹੜੇ ਆਵਾਮ ਨੇ ਮਰਨਾ, ਲੋਕਾਂ ਨੇ ਮਰਨਾ, ਇਹ ਨਹੀਂ ਚਾਹੁੰਦੇ ਅਸੀਂ, ਅਸੀਂ ਸ਼ਾਂਤੀ ਚਾਹੁੰਦੇ ਹਾਂ।
ਜੀ
ਫਿਰ ਵੀ ਜੇ ਜੰਗ ਹੁੰਦੀ ਆ, ਅਸੀਂ ਵੀ ਜਾਣ ਨੂੰ ਜੰਗ ਦੇ ਵਿੱਚ ਤਿਆਰ ਹਾਂ।
ਜੀ ਜੀ
ਸਾਨੂੰ ਵੀ ਜਿਹੜਾ ਹੈਗਾ ਉਹ ਸਾਰਾ ਕੁਝ ਦਿੱਤਾ ਜਾਵੇ, ਅਸੀਂ ਵੀ ਲੜਾਂਗੇ ਦੇਸ਼ ਖਾਤਰ, ਪੰਜਾਬ ਖਾਤਰ।
ਜੀ ਜੀ ਜੀ
ਤੇ ਮੈਂ ਤਾਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਸਾਡੀ ਪੁਲਿਸ ਨੂੰ, ਜੇ ਹੁਣ ਚੱਲਦਾ ਜਿਹੜਾ ਪ੍ਰਸ਼ਾਸਨ ਆਰਮੀ ਆ, ਜੇ ਨਹੀਂ ਕੋਈ ਪਾਕਿਸਤਾਨ ਦੇ ਵਿੱਚ ਨਹੀਂ ਉਹ ਬਾਜ ਆਉਂਦੇ, ਜੇ ਜੰਗ ਲੱਗ ਹੀ ਗਈ, ਫਿਰ ਲਾਹੌਰ ਦੇ ਉੱਤੇ ਖਾਲਸਾ ਰਾਜ ਦਾ ਝੰਡਾ ਝੂਲਣਾ ਚਾਹੀਦਾ।
ਹੂੰ ਹੂੰ ਹੂੰ
ਲਾਹੌਰ ਵੀ ਛਡਾਉਣਾ ਚਾਹੀਦਾ, ਖਾਲਸਾ ਰਾਜ ਦੇ ਥੰਮ ਨੇ।
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ।
ਮਹਾਰਾਣਾ ਰਣਜੀਤ ਸਿੰਘ ਰਾਜਧਾਨੀ ਸੀ ਉਹ, ਉੱਥੇ ਖਾਲਸਾ ਰਾਜ ਦਾ ਝੰਡਾ ਕੱਢ ਕੇ ਬਾਕੀ ਜਿਹੜਾ ਸਾਡਾ ਇਹ ਖਾਲਸਾ ਪੰਜਾਬ ਹੈ, ਇਹਨੂੰ ਦੋਨਾਂ ਨੂੰ ਇਕੱਠੇ ਕਰਕੇ ਜਿਹੜਾ ਰਾਜ ਉਹ ਦੁਬਾਰੇ ਹੋਂਦ ਦੇ ਵਿੱਚ ਆਵੇ, ਅਸੀਂ ਇਹ ਵੀ ਚਾਹੁੰਦੇ ਹਾਂ।
ਹੂੰ ਹੂੰ ਜੀ ਜੀ ਅਸੀਂ ਬਿਲਕੁਲ ਜੀ। ਹਾਂਜੀ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਭਾਈ ਦੇਖਿਆ ਜਾਏ ਤਾਂ ਜਿਵੇਂ ਕਹਿ ਦਈਏ ਕਿ ਭਾਖੜਾ ਦਾ ਹੋ ਗਿਆ, ਬਿਆਸ ਦਾ ਹੋ ਗਿਆ, ਵੀ ਇਹ ਮੁੱਦੇ ਜਿਹੜੇ ਹੈਗੇ ਆ, ਵੀ ਇਹ ਜਿਹੜੇ ਪੰਜਾਬ ਦਾ ਜਿਸ ਤੇ ਹੱਕ ਹੈਗਾ, ਜਦੋਂ ਬਾੜ ਆਉਂਦੀ ਹੈ ਤਾਂ ਉਦੋਂ ਪੰਜਾਬ ਬਰਬਾਦ ਹੁੰਦਾ ਹੈਗਾ, ਹੋਰ ਸਾਰੀ ਚੀਜ਼ਾਂ ਤੇ ਪੰਜਾਬ ਬਰਬਾਦ ਹੁੰਦਾ ਹੈ, ਵੀ ਲੜਾਈ ਝਗੜਾ ਹੋ ਰਿਹਾ ਤਾਂ ਪੰਜਾਬ ਬਰਬਾਦ ਹੋ ਰਿਹਾ, ਤੇ ਬਰਾਬਰੀ ਦੇ ਹੱਕ ਵੇਲੇ ਇਹ ਕੁਝ ਵੀ ਨਹੀਂ ਦਿੰਦੇ ਹੈਗੇ। ਜੇ ਇੰਨਾ ਹੀ ਕਹਿ ਦਈਏ ਕਿ ਐਤਕੀ ਕੀ ਕੀ ਦਾ ਕਸ਼ਮੀਰ 'ਚ ਅਟੈਕ ਹੋਇਆ ਤੇ ਇਹਨਾਂ ਨੇ ਮਤਲਬ ਵੀ ਫਰੰਟ ਖੋਲਤਾ, ਤੇ ਉਹ ਵੀ ਪੰਜਾਬ ਕੰਨੀ ਤੋਂ।
ਹੂੰ
ਕਿਉਂ ਜੀ ਜੰਮੂ ਕਸ਼ਮੀਰ ਕੰਨੀ ਤੋਂ ਕਾਹਤੋਂ ਨਹੀਂ ਖੋਲਿਆ? ਜੇ ਐਡੀ ਗੱਲ ਹੈ ਤਾਂ ਜਿਹੜਾ ਪੁਲਵਾਮਾ ਦਾ ਅਟੈਕ ਹੋਇਆ ਸੀ ਉਹਦੇ ਤੇ ਸੀਬੀਆਈ ਇਨਕੁਆਇਰੀ ਕਿਉਂ ਨਹੀਂ ਬਿਠਾ ਦਿੰਦੇ?
ਹੂੰ
ਐਡਾ ਵੱਡਾ ਅਟੈਕ ਹੋਇਆ, ਇਸ ਤੋਂ ਤਾਂ ਬਹੁਤ ਵੱਡਾ ਅਟੈਕ ਸੀਗਾ ਨਾ, ਉਦੋਂ ਕਿਉਂ ਨਹੀਂ ਇਹਨਾਂ ਨੇ ਫਰੰਟ ਖੋਲਿਆ?
ਬਟ ਗੱਡੀ ਉਡਾ ਦਿੱਤੀ।
ਤੇ ਸੀਬੀਆਈ ਦੀ ਇਨਕੁਆਇਰੀ ਕਿਉਂ ਨਹੀਂ ਬਿਠਾਈ ਗਈ ਕਿ ਇਹ ਕਿਵੇਂ ਹੋਇਆ, ਕਿਹਦੀ ਗਲਤੀ ਸੀ ਤੇ ਇਹ ਘਟਨਾ ਕਿਵੇਂ ਘਟੀ? ਕੀ ਖੁਫੀਆ ਏਜੰਸੀਆਂ ਕੋਲ ਪੁਲਵਾਮਾ ਦੀ ਜਾਣਕਾਰੀ ਨਹੀਂ ਸੀਗੀ?
ਉਸ ਤੇ ਸੀਬੀਆਈ ਇਨਕੁਆਇਰੀ ਕਿਉਂ ਨਹੀਂ ਅੱਜ ਤੱਕ ਬਿਠਾਈ ਜਾ ਰਹੀ? ਇਸ ਗੱਲ ਤੇ ਤਾਂ ਫਰੰਟ ਹੀ ਖੋਲ ਦਿੱਤਾ ਗਿਆ ਨਾ, ਤੇ ਉਹ ਵੀ ਪੰਜਾਬ ਦਾ ਮਤਲਬ ਲੈ ਕੇ, ਜਦ ਕਿ ਹੋਰ ਬਹੁਤ ਸਟੇਟਾਂ ਦੇ ਮਤਲਬ ਵੀ ਬਾਰਡਰ ਲੱਗਦੇ ਆ, ਉਹਨਾਂ ਦੇ ਤੁਸੀਂ ਉੱਥੇ ਮਤਲਬ ਵੀ ਕਰੋ, ਸਾਨੂੰ ਯੋਗਦਾਨ ਪਾਉਣ ਲਈ ਬੁਲਾਓ, ਅਸੀਂ ਫੌਜੀਆਂ ਤੋਂ ਮੂਹਰੇ ਹੋ ਕੇ ਲੜਾਂਗੇ।
ਜੀ ਜੀ ਬਿਲਕੁਲ ਜੀ।
ਜੇ ਸਾਡੇ 'ਚੋਂ ਕੋਈ ਭੱਜੇ ਤਾਂ ਫੌਜ ਪਹਿਲਾਂ ਸਾਨੂੰ ਗੋਲੀ ਮਾਰੇ ਜੇ ਅਸੀਂ ਭੱਜੀਏ। ਪਰ ਇਹ ਹੈ ਕਿ ਸਾਡੀ ਹੀ ਸਟੇਟ ਕਿਉਂ, ਸਾਡੇ ਹੀ ਘਰ ਕਿਉਂ ਮਾਰੇ ਜਾ ਰਹੇ, ਸਾਡੇ ਹੀ ਭਾਈ ਬੰਧੂਆਂ ਨੂੰ ਮਤਲਬ ਪੰਜਾਬ ਦਾ ਬਾਰਡਰ ਕਿਉਂ ਖੋਲ੍ਹਿਆ ਜਾ ਰਿਹਾ?
ਜੀ ਬਿਲਕੁਲ ਜੀ, ਬਿਲਕੁਲ ਜੀ। ਜੰਗ ਹਿੰਦ ਪਾਕ ਦਾ ਹੋਣ ਲੱਗਾ, ਪਰ ਦੋਨੋਂ ਪੰਜਾਬ ਦੇ ਆਵਾਮ, ਦੋਨੋਂ ਪੰਜਾਬ ਦੀਆਂ ਜਨ ਜਨਤਾ ਇਹ ਚਾਹੁੰਦੀ ਹੈ ਕਿ ਜੇ ਆਪਾਂ ਸੋਸ਼ਲ ਮੀਡੀਆ ਤੇ ਵੇਖੋ ਆ, ਟੀਵੀ ਯੁੱਗ ਆ, ਹਰ ਇੱਕ ਕੋਲ ਮੋਬਾਇਲ ਆ, ਹਰ ਇੱਕ ਕੋਲ ਮੀਡੀਆ ਵਾ, ਆਮ ਜਨਤਾ, ਆਮ ਲੋਕ ਇਹ ਚਾਹੁੰਦੇ ਆ ਕਿ ਜੰਗ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਚਾਹੀਦਾ ਇਹ ਜੰਗ ਰੋਕਿਆ ਜਾਵੇ, ਸਰਕਾਰਾਂ ਨੂੰ ਚਾਹੀਦਾ ਇਹ ਜੰਗ ਗੱਲਬਾਤ ਰਾਹੀਂ ਇਸ ਗੱਲ ਦਾ ਕੋਈ ਨਿਰਣਾ ਕੱਢਿਆ ਜਾਵੇ। ਜਿਹੜੇ ਅੱਤਵਾਦੀ ਨੇ, ਜਿਹਨਾਂ ਨੇ ਇਹ ਕੰਮ ਕੀਤਾ, ਪੁਲਵਾਮਾ ਕਾਂਡ ਕੀਤਾ, ਜਿਹੜੇ ਉਹ ਵੀਰ ਦੇ ਇੱਕ ਪਰਿਵਾਰ ਨੂੰ ਮਾਰਿਆ, ਪੁੱਛ ਕੇ ਮਾਰਿਆ ਕਿਸ ਜਾਤ ਨਾਲ ਸੰਬੰਧਿਤ ਹੈ, ਕਿਸ ਵਰਨ ਨਾਲ ਸੰਬੰਧਿਤ ਹੈ, ਉਹਨਾਂ ਬੰਦਿਆਂ ਨੂੰ ਫਾਂਸੀ ਤੇ ਟੰਗਣਾ ਚਾਹੀਦਾ ਹੈ। ਪਰ ਦੋਨੋਂ ਦੇਸ਼ ਦੇ ਆਮ ਲੋਕਾਂ ਨੂੰ ਇਸ ਤਰ੍ਹਾਂ ਮਾਰ ਦੇਣਾ, ਇੱਦਾਂ ਜੰਗ ਦਾ ਐਲਾਨ ਕਰ ਦੇਣਾ ਕਿਸੇ ਤਰ੍ਹਾਂ ਵੀ ਜੇਬ ਨਹੀਂ ਦਿੰਦਾ। ਇਸ ਕਰਕੇ ਸਾਰਿਆਂ ਨੂੰ ਸੋਚਣਾ ਪਏਗਾ। ਜਥੇਦਾਰ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜੇ ਜੰਗ ਹੋ ਹੀ ਗਿਆ ਤੇ ਫਿਰ ਲਾਹੌਰ ਸਾਡਾ ਹੋਣਾ ਚਾਹੀਦਾ, ਅਸੀਂ ਖਾਲਸਾ ਰਾਜ ਦਾ ਝੰਡਾ ਲਹਿਰਾਈਏ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਹੋ ਜਾਵੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਅਸੀਂ ਫਿਰ ਪੰਜਾਬ ਦਾ ਜਿਹੜਾ ਸਾਡਾ ਖਾਲਸਾ ਰਾਜ ਸੀ ਉਹ ਦੁਬਾਰਾ ਆਇਆ ਆ ਜਾਵੇ। ਤੇ ਜੇ ਜਿਹੜੇ ਲੀਡਰ ਕਹਿੰਦੇ ਆ ਵੀ ਜੰਗ ਹੋਣਾ ਚਾਹੀਦਾ, ਉਹਨਾਂ ਨੂੰ ਆਪ ਵੀ ਉੱਥੇ ਜਾਣਾ ਚਾਹੀਦਾ ਬਾਰਡਰ ਤੇ। ਜਿਵੇਂ ਯੂਕਰੇਨ ਦਾ ਪ੍ਰਧਾਨ ਮੰਤਰੀ ਆਪ ਆਰਮੀ ਦੀ ਵਰਦੀ ਪਾ ਕੇ ਆਪਣੇ ਜੰਗ ਦੇ ਵਿੱਚ ਆਪਣੇ ਆਰਮੀ ਦੇ ਨਾਲ ਲੜਿਆ ਸੀ, ਤੇ ਇੱਥੋਂ ਦੇ ਭਾਰਤ ਦੇ ਜਿਹੜੇ ਐਮ ਐਲ ਏ ਮੰਤਰੀ ਨੇ ਉਹਨਾਂ ਨੂੰ ਵੀ ਵਰਦੀਆਂ ਪਾ ਕੇ ਜ਼ਰੂਰ ਬਾਰਡਰਾਂ ਤੇ ਖੜਨਾ ਚਾਹੀਦਾ। ਇਹਨਾਂ ਵੀਰਾਂ ਦੇ ਗੱਲ ਕਹਿਣਾ। ਜੁੜੇ ਰਹੋ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।